ਦੇ ਰਾਹੀਂ ਉਹ ਅਜੇ ਵੀ ਜੇਲ੍ਹ 'ਚ ਹੈ ਤੇ ਉਹਨਾਂ ਦੇ ਉੱਤੇ ਅੱਜ ਤੱਕ ਸਾਡੇ ਅਕਾਲ ਤਖਤ ਦੇ ਜਥੇਦਾਰਾਂ ਨੇ, ਸ਼੍ਰੋਮਣੀ Committee ਦੇ ਪ੍ਰਧਾਨ ਨੇ, ਆਪਣੇ ਆਪ ਨੂੰ ਪੰਥਕ ਸਰਕਾਰ ਕਹਾਉਣ ਵਾਲੀ ਇਸ ਬਾਦਲ ਸਰਕਾਰ ਨੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਤੇ ਅੱਜ ਧਾਰਮਿਕ ਜੋ ਪੁਸਤਕਾਂ, ਜੋ ਪੋਥੀਆਂ, ਜਿਨ੍ਹਾਂ 'ਚ ਮਹਾਰਾਜ ਦੇ ਅੰਗ, ਗੁਟਕੇ ਜੋ ਕਿ ਇਸ ਫੈਕਟਰੀ ਦੇ ਵਿੱਚੋਂ ਬਰਾਮਦ ਹੋਏ ਨੇ, ਇਸ ਚੀਜ਼ ਦੀ ਜਿੰਨਾ ਚਿਰ ਪੂਰੀ ਇਨਕੁਆਇਰੀ ਕਰਕੇ ਤੇ ਸਾਰੇ ਦੇ ਸਾਰੇ ਦੋਸ਼ੀਆਂ ਨੂੰ ਜਿੰਨਾ ਚਿਰ ਬੰਦ ਕੀਤਾ ਆ, ਅਸੀਂ ਇੱਥੋਂ ਨਹੀਂ ਜਾਵਾਂਗੇ। ਸਾਨੂੰ ਭਾਵੇਂ ਇੱਥੇ ਸ਼ਹੀਦੀ ਕਿਉਂ ਨਾ ਦੇਣੀ ਪਵੇ, Sirsa ਇੱਥੋਂ ਨਹੀਂ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਸਾਰਾ ਭਾਣਾ ਵਰਤਿਆ India ਪੰਜਾਬ ਦੇ ਵਿੱਚ, ਪਿੰਡ ਦਾਲਮ ਅੰਮ੍ਰਿਤਸਰ ਤੋਂ ਤਕਰੀਬਨ 12 ਕਿਲੋਮੀਟਰ ਦੀ ਦੂਰੀ ਦੇ ਉੱਤੇ, ਉਹ ਤੁਸੀਂ ਸਾਰਾ ਅੱਖੀਂ ਦੇਖ ਲਿਆ ਕਿ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਟਕਿਆਂ ਦੇ, ਪੋਥੀਆਂ ਦੇ ਪੰਨੇ ਪੰਨੇ ਕਰਕੇ ਉਸੇ ਹੀ ਗੰਦ ਦੇ ਵਿੱਚ ਜਿੱਥੇ ਬਾਕੀ ਹੋਰ ਮਲਬਾ ਸੁੱਟਿਆ, ਉੱਥੋਂ ਸਿੰਘਾਂ ਨੇ ਬੋਰਿਆਂ ਦੇ ਵਿੱਚ ਭਰ ਕੇ ਚਾਦਰਾਂ ਦੇ ਵਿੱਚ ਲਿਆ ਕੇ ਉੱਥੇ ਪੰਡਾਂ ਬੰਨ੍ਹੀਆਂ ਨੇ ਅਤੇ ਇਸ ਵੇਲੇ ਉਹ Singh ਧਰਨਾ ਦੇ ਕੇ ਵਾਹਿਗੁਰੂ ਦਾ ਜਾਪ ਕਰਦੇ ਉੱਥੇ ਬੈਠੇ ਨੇ। ਉਹਨਾਂ ਤੇ ਵੀ ਗੁਰੂ ਦੀ ਬਖਸ਼ਿਸ਼ ਹੈ, ਧੰਨ ਨੇ ਉਹ ਸਿੱਖ ਆ ਕੱਕਰ ਪੈਂਦੇ ਦੇ ਵਿੱਚ ਉੱਥੇ ਮੈਦਾਨ ਦੇ ਵਿੱਚ ਬੈਠੇ ਨੇ, ਕਿਉਂਕਿ ਗੁਰੂ ਦੀ ਨਿਰਾਦਰੀ ਹੋਈ ਹੈ। ਅਤੇ ਇਹ ਕੌਣ ਇਹਦਾ ਜ਼ਿੰਮੇਵਾਰ ਹੈ? ਇਹ ਗੱਲ ਆਈ ਹੈ ਜਵਾਹਰ Singh ਕਿਰਪਾਲ Singh ਉਹਨਾਂ ਵੱਲੋਂ, ਕਿਉਂਕਿ ਉਹਨਾਂ ਦੇ ਹੀ ਜੋ ਪਹਿਲਾਂ ਉਹਨਾਂ ਦਾ ਟਰੈਕ ਰੈਕੋਰਡ ਹੈ ਕਿ ਉਹਨਾਂ ਦਾ ਇੱਕ ਬੰਦਾ ਅੰਦਰ ਹੈ ਇਸ ਵੇਲੇ ਜੇਲ੍ਹ ਦੇ ਵਿੱਚ, ਜਿਹੜੇ ਕਿ ਗੁਟਕਿਆਂ ਅਤੇ ਸੀਡੀ ਦੇ ਵਿੱਚ ਸਮੈਕ ਅਤੇ ਹੈਰੋਇਨ ਕਰਕੇ ਬਾਹਰ ਨੂੰ ਭੇਜਦੇ ਸਨ। ਇਹੋ ਜਿਹੇ ਧੰਦੇ ਕਰ ਰਹੇ ਨੇ ਅਖਵਾਉਣ ਵਾਲੇ Singh ਜਵਾਹਰ Singh ਕਿਰਪਾਲ Singh, ਉਹ ਵੀ ਅੰਮ੍ਰਿਤਸਰ ਦੇ ਵਿੱਚ, ਅਤੇ ਸਾਡੇ ਲੀਡਰ ਸਾਹਿਬਾਨ ਕੂਕ ਸੁੱਤੇ ਪਏ ਨੇ ਇਸ ਵੇਲੇ ਕੁਰਸੀ ਦੀ ਜੰਗ ਦੇ ਵਿੱਚ। ਸੋ ਗੱਲ ਕਰ ਰਹੇ ਆਪਾਂ ਕਿ Bains ਸਾਹਿਬ ਆ ਪਹਿਲੀ ਗੱਲ ਵੀ ਪਹਿਲੀ ਵਾਰੀ ਨਹੀਂ, ਕਦੀ ਗੁਰੂ ਗ੍ਰੰਥ ਸਾਹਿਬ ਜੀ ਰੂੜੀਆਂ ਵਿੱਚੋਂ ਮਿਲਦੇ ਨੇ, ਕਦੀ ਖੂਹਾਂ ਵਿੱਚੋਂ ਮਿਲਦੇ ਨੇ। ਅਤੇ ਹੁੰਦਾ ਕੀ ਹੈ, ਮੁਕੱਦਮਾ ਕਹਿੰਦੇ ਦਰਜ ਕਰ ਲੈਣ ਬਾਅਦ ਵਿੱਚ ਕੁਝ ਵੀ ਨਹੀਂ ਸੁਣਿਆ ਜਾਂਦਾ। ਪਰ ਤੁਹਾਡੇ ਤੋਂ ਜਵਾਬ ਲੈਣ ਤੋਂ ਪਹਿਲਾਂ ਇਹ ਕਾਲ ਆਪਣੇ ਕੋਲ ਆਈ ਹੈ, ਆਪਾਂ ਉਹ ਕਾਲ ਲੈ ਲਈਏ, ਉਸ ਤੋਂ ਬਾਅਦ ਇਹ ਤੇ ਗੱਲ ਕਰਾਂਗੇ। ਹੈਲੋ
ਜੀ।
ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਭਾਈ ਸਾਹਿਬ ਜੀ, ਸ਼ੁਭ ਨਾਮ ਅਤੇ ਕਿੱਥੋਂ ਬੋਲ ਰਹੇ ਹੋ?
Baldev Singh Sirsa, ਸ਼੍ਰੋਮਣੀ ਅਕਾਲੀ ਦਲ ਪੰਥ ਪ੍ਰਧਾਨੀ।
ਭਾਈ Baldev Singh ਜੀ Sirsa, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਇਸ ਵੇਲੇ 2-3 ਵਜੇ ਨੇ ਤੜਕੇ ਦੇ ਤੇ ਪੰਜਾਬ ਦੇ ਵਿੱਚ ਤੁਸੀਂ ਬੈਠੇ ਹੋ। ਆ ਸਾਰੀ ਜੋ ਖਬਰ ਹੈ, ਅਸੀਂ ਆਪਣੀ ਜੋ ਸਾਨੂੰ ਫੁਟੇਜ ਭੇਜੀ ਹੈ, ਅਸੀਂ ਦੇਖ ਚੁੱਕੇ ਹਾਂ।
ਜੀ ਜੀ
ਤੁਸੀਂ ਸੰਗਤਾਂ ਨੂੰ ਇਸ ਵੇਲੇ ਸਿੱਖ ਚੈਨਲ ਦੇ ਜ਼ਰੀਏ ਸਾਰੇ ਯੂਰਪ ਦੇ ਵਿੱਚ ਲਾਈਵ ਤੁਹਾਡੀ ਆਵਾਜ਼ ਜਾ ਰਹੀ ਹੈ।
ਜੀ।
ਇਹ ਸਾਨੂੰ ਦੱਸੋ ਥੋੜਾ ਜਿਹਾ ਕਿ ਕਲੀਅਰ ਨਹੀਂ ਹੋਇਆ, ਇਹ ਜੋ ਸਾਰੇ ਰੱਦੀ ਦੇ ਬੋਰੇ ਆਏ ਨੇ ਜਾਂ ਰੱਦੀ ਵਿੱਚ ਦੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਤੇ ਬਾਕੀ ਆਏ ਨੇ, ਕੁਝ ਪਤਾ ਲੱਗਾ ਕਿੱਥੋਂ ਆਏ ਨੇ?
ਹਾਂਜੀ, ਇਹ ਪਤਾ ਲੱਗ ਗਿਆ ਸਾਰਾ।
ਹਾਂਜੀ।
ਇਹ ਜਵਾਹਰ Singh ਕਿਰਪਾਲ Singh ਫਰਮ ਹੈ ਅੰਮ੍ਰਿਤਸਰ ਦੇ ਵਿੱਚ।
ਹਾਂਜੀ ਜੀ।
ਉਹ ਜਿਹੜੇ ਆ ਗੁਰੂ ਗ੍ਰੰਥ ਮਤਲਬ ਕਿ ਪ੍ਰਕਾਸ਼ਨਾਂ ਵਿੱਚ ਤੇ ਵੇਚਣ ਦਾ ਵੀ ਕੰਮ ਕਰਦੇ ਨੇ, ਸੇਲ ਦਾ ਵੀ ਕੰਮ ਕਰਦੇ ਆ।
ਹਾਂਜੀ।
ਤੇ ਉਹਨਾਂ ਕੋਲੋਂ ਇਹ ਬੋਰੇ ਆਏ ਨੇ, ਸਾਰੇ ਦੇ ਸਾਰੇ 40 ਬੋਰੇ ਨੇ
ਪਰ ਕੀ ਗੁਰੂ ਗ੍ਰੰਥ ਸਾਹਿਬ ਸ਼੍ਰੋਮਣੀ Committee ਨੇ ਬੰਦ ਨਹੀਂ ਕਰ ਦਿੱਤੇ ਸੀ ਬਾਹਰ ਪ੍ਰਕਾਸ਼ ਕਰਨ ਤੋਂ?
ਇਹਨਾਂ 40। ਹਾਂਜੀ, ਨਹੀਂ ਜੀ, ਇਹਦੇ ਵਿੱਚ ਜਿਹੜਾ ਇਸ ਟਾਈਮ ਤੇ ਜੋ ਸਾਡੇ ਕੋਲ ਜਿਹੜੇ ਸਾਹਮਣੇ ਆਏ ਨੇ, ਇਹਦੇ ਵਿੱਚ ਸਵੇਰੇ ਅਸੀਂ ਅਜੇ ਬੋਰੇ ਖੋਲ੍ਹਨੇ ਆ, ਅਸੀਂ ਰਾਤ ਇੱਥੇ ਬੈਠੇ ਆ।
ਹਾਂਜੀ
ਇਹ ਜਿਹੜਾ ਇੱਕ ਇੱਥੇ ਫੈਕਟਰੀ ਆ, ਗੱਤਾ ਫੈਕਟਰੀ ਆ
ਜੀ
ਅੰਮ੍ਰਿਤਸਰ ਤੋਂ Ajnala ਰੋਡ ਦੇ ਉੱਤੇ।
ਜੀ।
ਇੱਥੇ ਹੁਣ ਸਾਰੇ Singh ਜਿਹੜੇ ਨੇ ਉਹ ਬੈਠੇ ਨੇ, ਜਿਸ ਤਰ੍ਹਾਂ ਭਾਈ ਅਮਰੀਕ Singh ਜੀ ਅਜਨਾਲੇ ਵਾਲੇ, ਸਾਰੇ Singh ਉਹਨਾਂ ਦੇ ਨਾਲ, ਉਹ ਦਸ਼ਮੇਸ਼ ਜਥੇਬੰਦੀ ਅਜਨਾਲੇ ਤੋਂ ਭਾਈ ਬਲਿੰਦਰ Singh ਹੋਣੀ, ਸਾਰੇ ਬਲਵੀਰ Singh ਹੋਰੀ ਮੁੱਛਲ ਤੋਂ, ਸਾਰੀਆਂ ਸਰਕਾਰ ਮਤਲਬ Satkaar ਕਮੇਟੀਆਂ ਤੇ ਹੋਰ ਵੀ Singh ਜਿਹੜੇ ਨੇ ਸਾਰੇ ਇੱਥੇ ਇਸ ਟਾਈਮ ਦੇ ਉੱਤੇ ਫੈਕਟਰੀ ਦੇ ਵਿੱਚ ਹੀ ਬੈਠੇ ਆ।
ਜੀ ਹਾਂਜੀ।
ਇਹ ਹੋਇਆ ਇਸ ਤਰ੍ਹਾਂ ਹੈ ਜੀ ਵੀ ਜਵਾਹਰ Singh ਕਿਰਪਾਲ Singh ਜਿਹੜੀ ਫਰਮ ਹੈ, ਉਹਨਾਂ ਨੇ ਰੱਦੀ ਦੇ ਰੂਪ ਵਿੱਚ ਜਿਹੜੇ ਗੁਟਕੇ ਤੇ ਪੋਥੀਆਂ ਤੇ ਮਹਾਰਾਜ ਦੇ ਅੰਗ ਜਿਹੜੇ ਨੇ, ਕੋਈ ਕਰੀਬ 8.25 ਕੁਇੰਟਲ ਇਹ ਸਾਰਾ ਵਜ਼ਨ ਹੈ ਜਿਹੜਾ ਉਹਨਾਂ ਨੇ ਵੇਚਿਆ
ਹਾਂਜੀ ਜੀ, ਅੱਛਾ ਜੀ।
ਇਸ ਗੱਤਾ ਫੈਕਟਰੀ ਨੂੰ।
ਜੀ।
ਉਹ ਗੱਤਾ ਫੈਕਟਰੀ ਦੇ ਵਿੱਚ ਆ ਗਿਆ, ਸਾਨੂੰ ਇੱਥੇ ਪਤਾ ਲੱਗਿਆ ਤੇ ਅਸੀਂ ਫਿਰ ਇੱਥੇ ਆ ਗਏ। ਤੇ ਸਭ ਤੋਂ ਦੁੱਖ ਦੀ ਗੱਲ ਜਿਹੜੀ ਤੁਹਾਨੂੰ ਇਹ ਦੱਸਣੀ ਚਾਹੁੰਦੇ ਹਾਂ ਅਸੀਂ
ਜੀ
ਕਿ ਜਵਾਹਰ Singh ਕਿਰਪਾਲ Singh ਫਰਮ ਵਾਲਿਆਂ ਨੇ ਤੇ ਰੱਦੀ ਦੇ ਰੂਪ ਵਿੱਚ ਇਹ ਵੇਚ ਦਿੱਤੇ ਜਿਹੜੇ ਗੁਰਬਾਣੀ ਦੇ ਗੁਟਕੇ, ਗੁਰਬਾਣੀ ਦੀਆਂ ਪੋਥੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਅੰਗ ਜਿਹੜੇ ਨੇ ਤੇ ਫੈਕਟਰੀ ਵਾਲਿਆਂ ਨੇ ਲੈਣ ਦੇ।
ਹਾਂਜੀ ਜੀ,
ਲੇਕਿਨ ਅੱਜ ਜਦੋਂ ਪਤਾ ਲੱਗਾ ਤੇ ਇਹ ਪਤਾ ਲੱਗਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ, ਸਾਡੇ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ Committee ਨੂੰ ਪਤਾ ਲੱਗ ਗਿਆ ਸੀ।
ਅੱਛਾ ਜੀ।
ਉਹਨਾਂ ਨੇ ਆਪਣੀ ਇੱਥੇ ਬੱਸ ਜਿਹੜੀ ਆ ਪਾਲਕੀ Sahib ਵਾਲੀ, ਪਹਿਲਾਂ ਪੰਜ ਚਾਰ ਮੁਲਾਜ਼ਮ ਆਏ, ਉਹ ਉਹਨਾਂ ਨੇ ਆ ਕੇ ਜਦੋਂ ਇਹ ਵੇਖਿਆ ਵੀ ਇਹ ਤੇ ਬਹੁਤ ਜ਼ਿਆਦਾ ਸਮਾਨ ਹੈ, ਵੀ ਇਹ ਸਾਡੇ ਕੋਲ ਸਕਾਰਪੀਓ ਗੱਡੀ ਦੇ ਵਿੱਚ ਤੇ ਜਾਣਾ ਹੀ ਨਹੀਂਗਾ।
ਜੀ।
ਫਿਰ ਉੱਥੇ ਉਹਨਾਂ ਨੇ ਪਾਲਕੀ Sahib ਵਾਲੀ ਜਿਹੜੀ ਗੱਡੀ ਆ ਉਹ ਮੰਗਾਈ ਹੈ।
ਆ ਜਿਹੜੀ ਬੱਸ ਤੁਹਾਡੇ ਪਿੱਛੇ ਖੜੀ ਸੀ ਇਹ ਉਹਨਾਂ ਦੀ ਹੈ?
ਹਾਂਜੀ।
ਆ ਜਿਹੜੀ ਬੱਸ ਤੁਹਾਡੇ ਪਿੱਛੇ ਖੜੀ ਨਜ਼ਰ ਦਿੰਦੀ ਉਹਨਾਂ ਦੀ ਨਾ?
ਹਾਂ, ਇਹ ਸ਼੍ਰੋਮਣੀ Committee ਦੀ ਜੀ।
ਜੀ।
ਹਾਂਜੀ, ਇਹ ਸ੍ਰੀ ਦਰਬਾਰ Sahib ਉੱਤੇ ਨੰਬਰ ਵੀ ਹੈ ਸਾਰਾ ਕੁਝ ਉੱਤੇ ਆ, ਜਿਹੜੀ ਬੱਸ ਜਿਹੜੀ ਖੜੀ ਹੈ, ਇਹ ਬੱਸ ਉਹੀ ਖੜੀ ਹੈ। ਤੇ ਇਸ ਬੱਸ ਦੇ ਵਿੱਚ ਉਹਨਾਂ ਨੇ ਆ ਕੇ ਸਮੇਤ ਜੋੜਿਆ, ਉਹਨਾਂ ਨੇ ਇਹ ਜਿਹੜੇ ਬੋਰੇ ਸੀ ਸਾਰੇ ਲੱਦ ਲਏ।
ਅੱਛਾ ਜੀ।
ਫਿਰ ਅਸੀਂ ਇੱਥੇ ਆ ਕੇ ਤੇ ਜਦੋਂ ਬੋਰੇ ਲੱਦ ਕੇ ਤੇ ਇੱਥੋਂ ਉਹਨਾਂ ਨੇ ਫਾਰਮੈਲਿਟੀ ਦੇ ਤੌਰ ਦੇ ਉੱਤੇ ਫੈਕਟਰੀ ਵਾਲਿਆਂ ਤੋਂ ਲਿਖਵਾ ਲਿਆ ਤੇ ਅਸੀਂ ਇਹ ਗਲਤੀ ਦੇ ਨਾਲ ਜਿਹੜਾ ਇਹ ਆਪਣਾ ਰੱਦੀ ਲਿਆਏ ਆ ਸਾਨੂੰ ਨਹੀਂ ਪਤਾ ਵੀ ਇਹਦੇ ਵਿੱਚ ਗੁਰਬਾਣੀ ਹੈ।
ਜੀ, ਠੀਕ ਹੈ।
ਇਹ ਇੱਕ ਫਾਰਮੈਲਿਟੀ ਤੌਰ ਦੇ ਉੱਤੇ ਉਹਨਾਂ ਨੇ ਲਿਖਵਾ ਕੇ ਤੇ ਉਹ ਲੈ ਚੱਲੇ ਸੀ ਲੇਕਿਨ ਜਦੋਂ ਇੱਥੇ Singh ਸਾਰੇ ਆ ਗਏ, ਅਸੀਂ ਇੱਥੇ ਗੱਡੀ ਰੋਕ ਲਈ ਤੇ ਅਸੀਂ ਗੱਡੀ ਇੱਥੇ ਜਿੰਨਾ ਚਿਰ ਪੁਲਿਸ ਕਾਰਵਾਈ ਕਰਾ ਕੇ ਔਰ ਸਾਰੀ ਇੱਥੇ ਗਿਣਤੀ ਕਰਾ ਕੇ ਜਿੰਨਾ ਚਿਰ ਅਸੀਂ ਸਾਰੀ ਦੇਖ ਨਹੀਂ ਦਿੰਦੇ, ਓਨਾ ਚਿਰ ਅਸੀਂ ਇੱਥੋਂ ਜਾਣ ਨਹੀਂ ਦੇਣਾ।
ਜੀ। ਤੇ ਇਹਦੇ ਵਿੱਚ ਭਾਈ, ਹਾਂਜੀ ਭਾਈ Sahib ਜੀ, ਅਗਾਂਹ ਇਹਦਾ ਜਥੇਦਾਰ Singh ਸਾਹਿਬਾਨ ਜਾਂ ਹੋਰ ਉਹਨਾਂ ਵੱਲੋਂ ਕੋਈ ਬਿਆਨ ਆਇਆ ਇਹਦਾ?
ਬਿਆਨ ਉਹਦਾ ਕੀ ਆਉਣਾ ਜੀ, ਉਹ ਇੱਥੇ ਬਚਾਉਣ ਵਾਸਤੇ ਆ ਗਏ। ਗਿਆਨੀ ਗੁਰਬਚਨ Singh ਇੱਥੇ ਆ ਗਿਆ। ਜਦੋਂ ਅਸੀਂ ਗੱਡੀ ਰੋਕ ਲਈ ਆ, Singh ਸਾਰੇ ਰੋਕੇ ਤੇ ਗਿਆਨੀ ਗੁਰਬਚਨ Singh ਇੱਥੇ ਆ ਗਏ।
ਅੱਛਾ ਜੀ, ਅੱਛਾ ਜੀ।
ਗਿਆਨੀ ਗੁਰਬਚਨ Singh ਆਇਆ ਸੀ ਇੱਥੋਂ ਗੱਡੀ ਛਡਾਉਣ ਵਾਸਤੇ
ਜੀ।
ਅਸੀਂ ਉਹਨਾਂ ਨੂੰ ਇਹ ਗੱਲ ਕਹਿਤੀ ਵੀ ਅਸੀਂ ਗੱਡੀ ਨਹੀਂ ਇੱਥੋਂ ਛੁੱਟਣ ਦੇਣੀ, ਕਿਉਂਕਿ ਅਸੀਂ ਸਾਰੀ ਇੱਥੋਂ ਜਿਹੜੀ ਆ ਬਰਾਮਦੀ ਇੱਥੋਂ ਪੁਲਿਸ ਦੇ ਸਾਹਮਣੇ ਕਰਾਉਣੀ ਆ, ਪਹਿਲਾਂ FIR ਕਰਾਉਣੀ ਆ, ਕਿਉਂਕਿ ਇਹਦੇ ਵਿੱਚ FIR ਜਿਹੜੀ ਆ, ਤੁਹਾਨੂੰ ਦੱਸਣਾ ਚਾਹਾਂਗੇ ਕਿ FIR ਜਿਹੜੀ ਆ ਉਹ Ajnala ਥਾਣੇ ਵਿੱਚ ਹੋ ਚੁੱਕੀ ਆ।
ਅੱਛਾ ਜੀ।
ਜਿਹਦੇ ਵਿੱਚ ਦੋਨੋਂ ਤੇ ਜਿਹੜੇ ਹੈਗੇ ਨੇ ਫਰਮ ਵਾਲੇ ਮਾਲਕ ਨੇ ਜਿਹੜੇ ਜਵਾਹਰ Singh, ਕਿਰਪਾਲ Singh, ਦੋ ਬੰਦੇ ਉਹਨਾਂ ਦੇ ਆ
ਹਾਂਜੀ,
ਦੋ ਜਿਹੜੇ ਗੱਤਾ ਫੈਕਟਰੀ ਵਾਲੇ ਉਹਨਾਂ ਦੇ ਆ, ਤੇ ਦੋ ਜਿਹੜੇ ਸ਼੍ਰੋਮਣੀ Committee ਦੇ ਮੁਲਾਜ਼ਮ ਜਿਹੜੇ ਬੱਸ ਲੈ ਕੇ ਆਏ ਸੀ
ਜੀ,
ਉਹਨਾਂ 6 ਬੰਦਿਆਂ ਦੇ ਖਿਲਾਫ ਜਿਹੜੀ ਆ FIR ਦਰਜ ਹੋ ਗਈ ਆ।
ਠੀਕ ਹੈ।
ਤੇ ਹੁਣ ਅਸੀਂ ਇੱਥੇ ਸਾਰੇ ਬੈਠੇ ਆ, ਸਵੇਰੇ ਇੱਥੇ ਸਾਰਾ ਹੁਣ ਜਿਹੜਾ ਹੈ ਸਾਰੇ ਬੋਰੇ ਖੋਲ ਕੇ ਇਹਨਾਂ 'ਚ ਸਾਰਾ ਚੈੱਕ ਕੀਤਾ ਜਾਵੇ ਵੀ ਜਿਹੜੇ ਗੁਰਬਾਣੀ ਦੇ ਗੁਟਕੇ ਸਾਹਿਬਾਨ ਨੇ ਉਹ ਕਿੰਨੇ ਨੇ, ਤੇ ਜਿਹੜੀਆਂ ਪੋਥੀਆਂ ਨੇ ਗੁਰਬਾਣੀ ਦੀਆਂ ਉਹ ਕਿੰਨੀਆਂ ਨੇ, ਤੇ ਸਾਰੀ ਉਹਨਾਂ ਦੀ ਗਿਣਤੀ ਕਰਕੇ ਸਾਰੀ ਜਿਹੜੀ ਆ ਇਹ ਲਿਸਟ ਬਣਾ ਕੇ ਵੀਡੀਓ ਮਤਲਬ ਕਿ ਜਿਹੜਾ ਉਹ ਅਸੀਂ ਰਿਕਾਰਡਿੰਗ ਕਰਾਂਗੇ।
ਜੀ।
ਸਾਰੀ ਵੀਡੀਓ ਰਿਕਾਰਡਿੰਗ ਕਰਕੇ ਤੇ ਉਸ ਤੋਂ ਬਾਅਦ ਅਸੀਂ ਸਵੇਰੇ ਇੱਥੋਂ ਜਿਹੜਾ ਉਹ ਜਾਵਾਂਗੇ। ਇਹ ਕਾਰਵਾਈ ਜਿਹੜੀ ਆ ਇਹ ਹੋ ਚੁੱਕੀ ਆ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਜਿਹਨੇ ਇਹ ਸੰਸਥਾ ਨੇ ਇਸ ਗੁਰੂ ਘਰਾਂ ਦੀ ਤੇ ਗੁਰੂ ਮਹਾਰਾਜ ਦੇ ਸਰੂਪਾਂ ਦਾ ਜਿਹੜਾ Satkaar ਬਾਹਰ ਰੱਖਣਾ ਹੈ, ਉਹ ਖੁਦ ਇਸ ਕੇਸ ਨੂੰ ਖਤਮ ਕਰਨ ਵਾਸਤੇ, ਇਸ ਸਬੂਤ ਨੂੰ ਖਤਮ ਕਰਨ ਵਾਸਤੇ ਇੱਥੋਂ ਗੱਡੀ ਦੇ ਉੱਤੇ ਜਿਹੜੀਆਂ ਸੀ ਉਹ ਬੋਰੇ ਲੱਦ ਕੇ ਲੈ ਚੱਲੇ ਸਨ, ਜੇਕਰ Singh ਨਾ ਰੋਕਦੇ ਤਾਂ।
ਭਾਈ Sahib ਜੀ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਅੱਗੇ ਗੁਰੂ ਗ੍ਰੰਥ Sahib ਪਿੱਛੇ ਜੇ ਖੂਹ ਦੇ ਵਿੱਚੋਂ ਵੀ ਮਿਲੇ
ਜੀ ਹਾਂ,
ਤੇ ਰੂੜੀਆਂ ਵਿੱਚੋਂ ਵੀ ਮਿਲੇ, ਤੇ ਉਹਨਾਂ ਤੋਂ ਜਿਹੜਾ ਦੋਸ਼ੀ ਸੀ ਉਹਨੂੰ ਫੜ ਕੇ ਗਾਂਹ ਪਤਾ ਨਹੀਂ ਲੱਗਾ ਕੀ ਹੋਇਆ, ਕੋਈ ਖਬਰ ਨਹੀਂ ਮਿਲੀ।
ਕੀ ਇਹ ਸਿਰਫ?
ਇਹਨਾਂ ਨੇ ਅੱਜ ਤੱਕ, ਮੈਂ ਦੱਸਣਾ ਚਾਹਾਂਗਾ ਕਿ ਕੋਈ ਵੀ ਮੁਲਜ਼ਮ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ Beadbi ਕਰਨ ਵਾਲਾ, ਜਾਂ ਜਿਸ ਤਰ੍ਹਾਂ ਆ Sirsa ਸਾਧ, ਉਹ ਗੁਰਮੀਤ ਰਾਮ ਰਹੀਮ ਜਾਂ ਹੋਰ ਜਿੰਨੇ ਵੀ ਆਏ ਨੇ, ਨੂਰ ਮਹਿਲੀਆ, ਪਿਆਰਾ ਭੰਡਿਆਰੇ ਵਾਲਾ ਹੈ, ਜਾਂ ਹੋਰ ਜਿੰਨੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪਾਂ ਦਾ ਨਿਰਾਦਰ ਕਰਦੇ ਨੇ, ਅੱਜ ਤੱਕ ਉਹਨਾਂ ਦੇ ਖਿਲਾਫ ਕਿਤੇ ਵੀ ਕੋਈ ਕਾਰਵਾਈ ਜਿਹੜੀ ਆ ਇਹਨਾਂ ਨੇ ਸਿਰੇ ਨਹੀਂ ਚਾੜੀ।
ਹਾਂਜੀ, ਜੀ,
ਇਹ ਤੋਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਸਰਸੇ ਸਾਧ ਦੇ ਖਿਲਾਫ ਜਦੋਂ ਉਹਨੇ ਰੂਹ ਅਫਜ਼ਾ ਪਾ ਕੇ ਤੇ ਉਹ ਨਕਲ ਕੀਤੀ ਗੁਰੂ ਗੋਬਿੰਦ Singh ਅਮਰ ਤਿਆਰ ਕਰਨ ਵਾਲੀ, ਤੇ ਉਹ ਪਰਚਾ ਇਹਦੇ ਖਿਲਾਫ ਦਰਜ ਹੋਇਆ ਸੀ ਗੁਰਮੀਤ ਰਾਮ ਰਹੀਮ ਦੇ ਖਿਲਾਫ।
ਜੀ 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 ਹਾਂਜੀ, ਹਾਂਜੀ,
ਉਹਦੇ ਤੇ ਨੇ ਤੇ ਉਹ ਅੱਜ ਤੱਕ ਪੁਲਿਸ ਨੇ ਚਲਾਨ ਹੀ ਜਿਹੜਾ ਉਹ ਕੋਰਟ ਵਿੱਚ ਪੇਸ਼ ਨਹੀਂ ਕੀਤਾ।
ਤੇ ਭਾਈ ਆਪਣੇ Baldev Singh ਜੀ, ਗੱਲ ਇਹ ਹੈ ਕਿ ਅਸੀਂ ਇੱਥੇ ਬੈਠੇ ਆ ਚੈਨਲ ਦੇ ਉੱਤੇ ਬੜਾ ਰੌਲਾ ਪਾਉਂਦੇ ਆ, ਸਾਰੀਆਂ ਸੰਗਤਾਂ ਨੂੰ ਦੱਸਦੇ ਆ, ਸੰਗਤ ਵਿੱਚ ਬੜਾ ਜੋਸ਼ ਵੀ ਰੋਸ਼ ਵੀ ਆਉਂਦਾ, ਪਰ ਗੱਲ ਹੈ ਕਿ ਹੁੰਦੀ ਕੋਈ ਕਿਸੇ ਪਾਸੇ ਗੱਲ ਕੋਈ ਨਹੀਂ ਲੱਗਦੀ, ਜਾਂ ਸਰਕਾਰ ਕੋਈ ਸਾਡੀ ਗੱਲ ਸੁਣਦੀ ਨਹੀਂ, ਸਰਕਾਰ ਉਹਨਾਂ ਦਾ ਪੱਖ ਪੂਰਦੀ ਹੈ, ਤੇ ਆਪਾਂ ਅਗਾਂਹ ਕਿੰਨਾ ਇਨਸਾਫ ਸੋਚਦੇ ਹੋਊਗਾ?
ਹਾਂਜੀ, ਦੇਖੋ, ਜਿੰਨੇ ਉਪਰਾਲੇ ਅਸੀਂ ਕਰ ਰਹੇ ਹਾਂ, ਜਿੰਨੀਆਂ ਸਾਰੇ ਜਥੇਬੰਦੀਆਂ ਜਿਹੜੀਆਂ ਉਪਰਾਲੇ ਕਰ ਰਹੀਆਂ ਨੇ, ਉਹ ਆਪਣੇ ਵਿੱਤ ਅਨੁਸਾਰ ਕਰ ਰਹੀਆਂ ਨੇ, ਪਰ ਪ੍ਰਸ਼ਾਸਨ ਤੇ ਜਿਹੜੇ ਸਾਡੇ ਉੱਥੇ ਜਥੇਦਾਰ ਆਪਣੇ ਆਪ ਨੂੰ ਕਹਾਉਂਦੇ ਨੇ, ਜਿਹੜੇ ਕੌਮ ਦੇ ਰਹਿਬਰ ਨੇ, ਜਿਨ੍ਹਾਂ ਨੇ ਸਾਰੀ ਜਾ ਕੇ ਇਹ ਵਾਗਡੋਰ ਸਾਡੀ ਸੰਭਾਲਣੀ ਆ, ਜਦੋਂ ਉਹ ਹੀ ਉਹਨਾਂ ਦੋਸ਼ੀਆਂ ਦਾ ਪੱਖ ਪੂਰ ਰਹੇ ਨੇ ਤੇ ਫਿਰ ਸਾਡੀ ਇੱਥੇ ਕਿਸ ਤਰ੍ਹਾਂ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਸਿਰੇ ਚੜ੍ਹ ਸਕਦੀ ਆ।
ਜੀ, ਹੂੰ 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 ਤੇ ਇਹ ਤਾਂ ਫੇਰ ਉਹੀ ਗੱਲ ਹੋਈ, ਬਾੜ ਖੇਤ ਕੋ ਖਾਏ।
ਹਾਂਜੀ, ਭਾਈ ਅਮਰੀਕ Singh ਜੀ ਅਜਨਾਲੇ ਵਾਲੇ ਦਮਦਮੀ ਟਕਸਾਲ ਵਿਦਿਆਲੇ ਵਾਲੇ ਗੁਰਮਤਿ ਵਿਦਿਆਲੇ ਦੇ
ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਪਏ। ਹਾਂਜੀ
ਭਾਈ ਅਮਰੀਕ Singh ਬੈਠੇ ਨੇ ਮੇਰੇ ਕੋਲੇ, ਜੇ ਤੁਸੀਂ ਉਹਨਾਂ ਨਾਲ ਵੀ ਗੱਲ ਕਰਨੀ ਚਾਹੋ ਤੇ ਉਹ ਵੀ ਇੱਥੇ ਮੇਰੇ ਕੋਲ।
ਹਾਂਜੀ, ਕਰਾਓ ਜੀ, ਕਰਾਓ
ਹਾਂ, ਆ ਲਓ ਭਾਈ ਅਮਰੀਕ Singh ਜੀ ਦਮਦਮੀ ਟਕਸਾਲ Ajnala.
ਭਾਈ। ਹੈਲੋ, ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਵਾਹਿਗੁਰੂ।
ਵਾਹਿਗੁਰੂ ਜੀ
ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਇਸ ਵੇਲੇ ਸਿੱਖ ਚੈਨਲ ਤੇ ਜਰੀਏ ਤਾਂ ਸਾਰਾ ਯੂਰਪ ਤੁਹਾਨੂੰ ਸੁਣ ਰਿਹਾ ਹੈ। ਅੱਜ ਬੜੀ ਹੀ ਹਿਰਦੇ ਵੇਦਕ ਖਬਰ ਹੈ, ਦੁਖਦਾਈ ਖਬਰ ਹੈ, ਤੇ ਤੁਸੀਂ, ਮੈਂ ਤਾਂ ਕਹਾਂਗਾ ਗੁਰੂ ਦੀ ਬਖਸ਼ਿਸ਼ ਹੈ ਤੁਹਾਨੂੰ, ਤੁਸੀਂ ਇਸ ਕੱਕਰ ਪੈਂਦੇ ਵਿੱਚ ਇੱਥੇ ਧਰਨਾ ਦੇ ਕੇ ਬੈਠੇ ਹੋ। ਇਹ ਜੋ ਹੁਣ ਸਭ ਕੁਝ ਭਾਈ Baldev Singh ਨੇ ਦੱਸ ਦਿੱਤਾ ਹੈ, ਅਗਲਾ ਕਦਮ ਕੀ ਹੈ? ਕੀ ਆਪਾਂ ਕੋਈ ਲੋਚਦੇ ਕਿ ਇਨਸਾਫ ਮਿਲੂਗਾ ਕਿਸੇ ਪਾਸੇ?
ਚਲੋ, ਜਿਹੜਾ ਸਿੱਖ ਹੁੰਦਾ ਨਾ, ਉਹਦੇ ਮਨ ਦੇ ਵਿੱਚ ਇੱਕ ਵਿਸ਼ਵਾਸ ਹੁੰਦਾ ਵੀ ਆਪਾਂ ਗੁਰੂ ਸਾਹਿਬ ਦੀ ਨਰਾਦਰੀ ਜਿਹੜੀ ਆ ਨਾ, ਉਹਦੇ ਸਬੰਧ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਆਪਾਂ ਯੋਗ ਸਜ਼ਾ ਦਿਵਾਉਣੀ, ਵੀ ਜਿਹੜਾ ਨਰਾਦਰੀ ਦੀ ਯੋਗ ਸਜ਼ਾ ਬਣਦੀ ਨਾ ਆਪਾਂ ਦਿਵਾਉਣੀ, ਸਿੱਖ ਦਾ ਵਿਸ਼ਵਾਸ ਹੀ ਹੁੰਦਾ।
ਹਾਂਜੀ ਜੀ।
ਅੱਗੇ ਪ੍ਰਸ਼ਾਸਨ ਜਾਂ ਜਿਹੜੇ ਸਾਡੇ ਧਾਰਮਿਕ ਅਹੁਦੇਦਾਰ ਹੁੰਦੇ ਆ ਨਾ, ਬਾਕੀ ਉਹਨਾਂ ਤੇ ਨਿਰਭਰ, ਆਪਾਂ ਤੇ ਪੈਰਵਾਈ ਕਰਨੀ ਆ।
ਜੀ।
ਪੈਰਵਾਈ ਅਸੀਂ ਇਸੇ ਤਰ੍ਹਾਂ ਕਰਦੇ ਰਵਾਂਗੇ ਜਿੰਨਾ ਚਿਰ ਸਾਡੇ ਵਿੱਚ ਸਰੀਰ 'ਚ ਦਮ ਆ। ਅੱਗੇ ਜਿਹੜੀ ਸਫਲਤਾ ਉਹ ਗੁਰੂ ਦੇ ਹੱਥ ਹੁੰਦੀ ਹੈ ਕਿ ਉਹਨੇ ਸਫਲਤਾ ਬਖਸ਼ਣੀ, ਕਦੋਂ ਬਖਸ਼ਣੀ, ਕਿੰਨੇ ਕੁ ਚਿਰ ਨੂੰ ਬਖਸ਼ਣੀ।
ਹੁਣ ਤੁਹਾਡਾ ਅਗਲਾ ਕਦਮ ਕੀ ਹੈ? ਤੁਸੀਂ ਸਵੇਰ ਤੱਕ ਇੱਥੋਂ ਬੈਠੋਗੇ ਤੇ
ਹਾਂਜੀ, ਸਵੇਰ ਤੱਕ ਅਸੀਂ ਇੱਥੇ ਬੈਠੇ ਰਵਾਂਗੇ।
ਇਹ FRI ਦਰਜ ਹੋ ਗਈ ਹੈ, ਉਸ ਤੋਂ ਬਾਅਦ ਕੀ ਇਹ ਜੋ ਵੀ ਗੁਰੂ ਗ੍ਰੰਥ ਸਾਹਿਬ ਦੇ ਅਸਲੇ ਪੱਤਰੇ ਇਕੱਠੇ ਕੀਤੇ ਨੇ, ਗੁਟਕਾ ਸਾਹਿਬ, ਇਹਨਾਂ ਸਵੇਰੇ ਸੰਸਕਾਰ ਕਰਨਾ ਹੈ?
ਨਹੀਂ ਜੀ, ਇਹ ਅਸੀਂ ਸਵੇਰੇ ਕੱਲ੍ਹ ਨੂੰ ਮੀਡੀਆ ਆਊਗਾ, ਮੀਡੀਆ ਦੇ ਸਾਹਮਣੇ ਅਸੀਂ ਸਾਰੀ ਗਿਣਤੀ ਕਰਾਂਗੇ ਵੀ ਉਹ ਉਹਨਾਂ ਦੀ ਗਿਣਤੀ ਕਿੰਨੀ ਰੱਖਦੀ, ਫਿਰ ਸਬੂਤ ਦੇ ਤੌਰ ਤੇ ਆਪਣੇ ਕੋਲੇ ਰੱਖਾਂਗੇ। ਇਹ ਕੋਰਟ ਨੂੰ ਅਸੀਂ ਫਿਰ ਇਹ ਸਾਡਾ ਸਬੂਤ ਦਿਖਾਉਣਾ ਨਾ, ਇਹ ਦਿਖਾ ਕੇ ਉਸ ਤੋਂ ਬਾਅਦ ਅਸੀਂ ਅਗਨ ਭੇਟ ਇਹਨਾਂ ਨੂੰ ਕਰਾਂਗੇ।
ਠੀਕ ਹੈ ਜੀ। ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਭਾਈ Baldev Singh ਹੁਣਾਂ ਦਾ ਵੀ, ਜੋ ਕਿ ਤੁਸੀਂ ਸਾਰੀ ਖਬਰ ਦਿੱਤੀ ਹੈ ਅਤੇ ਸਿੱਖ ਜਗਤ ਇਸ ਵੇਲੇ ਯੂਰਪ ਦਾ ਸਾਰਾ ਹੀ ਸੁਣ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਹੈਲੋ,
ਵਾਹਿਗੁਰੂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਫਤਿਹ ਜੀ।
ਭਾਈ ਸਾਹਿਬ, ਸ਼ੁਭ ਨਾਮ ਅਤੇ ਕਿੱਥੋਂ ਬੋਲ ਰਹੇ ਹੋ?
ਮੈਂ ਬਲਬੀਰ Singh ਬੋਲਦਾ, ਸ੍ਰੀ ਗੁਰੂ ਗ੍ਰੰਥ ਸਾਹਿਬ Satkaar Committee ਵਾਲੇ।
ਭਾਈ ਬਲਵੀਰ Singh ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਅਤੇ ਖਾਸ ਕਰਕੇ ਜੋ ਰਾਤ ਦੇ ਇਸ ਵੇਲੇ 2:30 ਵਜੇ ਨੇ ਤੇ ਗੁਰੂ ਦੇ Satkaar ਦੇ ਵਿੱਚ ਤੁਸੀਂ ਜੁੜੇ ਬੈਠੇ ਹੋ।
ਹਾਂਜੀ
ਜੋ ਆ ਖਬਰ ਆਪਾਂ ਨੂੰ ਪਹੁੰਚੀ ਹੈ ਸਾਰੀ, ਬੜੀ ਹੀ ਹਿਰਦੇ ਵੇਦਕ ਖਬਰ ਹੈ, ਦਰਦਨਾਕ ਖਬਰ ਹੈ। ਤੁਸੀਂ ਮੁੱਢ ਤੋਂ ਹੀ ਸਾਡੇ ਨਾਲ ਜੁੜੇ ਹੋ, ਜਦੋਂ ਗੁਰੂ ਗ੍ਰੰਥ ਸਾਹਿਬ ਖੂਹ ਵਿੱਚੋਂ ਕੱਢੇ ਸਨ, ਫੇਰ ਤੂੜੀ ਵਿੱਚੋਂ, ਉਦੋਂ ਤੋਂ ਨਾਲ ਜੁੜੇ ਹੋ, ਸਿੱਖ ਚੈਨਲ ਦੇ ਸਾਨੂੰ ਖਬਰਾਂ ਦਿੰਦੇ ਹੋ। ਅੱਜ ਦੀ ਜੋ ਖਬਰ ਹੈ, ਕਿਉਂਕਿ ਪਿੱਛੇ ਉਹਨਾਂ ਮੁਲਜ਼ਮਾਂ ਨੂੰ ਕੋਈ ਸਜ਼ਾ ਨਹੀਂ ਹੋਈ, ਤੇ ਹੁਣ ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਨੂੰ ਕੁਝ ਹੋਵੇਗਾ?
ਹਾਂਜੀ ਹਾਂਜੀ। ਸਜ਼ਾ ਇਦਾਂ ਕਿ ਆਂਦੇ ਕਿ ਆਪਣਾ ਪੈਂਦਾ ਹੱਥ ਦੇਣਾ ਨਹੀਂ, ਛੱਡਣਾ ਨਹੀਂ ਚਾਹੀਦਾ।
ਜੀ
ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਨੂੰ ਭਰੋਸਾ ਰੱਖਣਾ ਚਾਹੀਦਾ, ਕਿਉਂਕਿ ਦਰ ਹੀ ਇਦਾਂ ਦਾ ਨਾ ਕਾਹਲਾ ਪਵੇ ਸਿੱਖ।
ਜੀ,
ਤੇ ਬੇਨਤੀ ਹੈ ਕਿ ਜਿਹੜਾ ਰਘਬੀਰ Singh ਪੁੱਤਰ ਅਰਜਨ Singh, ਅਰਜਨ Singh ਪੁੱਤਰ ਜਵਾਹਰ Singh, ਹੁਣ ਪਹਿਲਾਂ ਤੇ ਜੀਵਨ Singh ਚਤਰ Singh ਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਬਾਣੀ ਦਾ ਨਿਰਾਦਰ ਕਰਦਾ ਸੀ,
ਹਾਂਜੀ ਹਾਂਜੀ,
ਉਦੋਂ ਵੀ ਅਸੀਂ ਸਾਰਿਆਂ ਨੇ ਰਲ ਕੇ ਹੱਲਾ ਮਾਰਿਆ ਕਿ ਜਿਹੜੇ ਪਿੰਡਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਖੰਡੀ ਸੁਭਾਏਮਾਨ ਕਰਦੇ ਆ
ਹੂੰ ਹੂੰ
ਤੇ ਲੈ ਕੇ ਆਈਦੇ ਆ ਤੇ 1100 ਜਾਂ 500 600 ਰੁਪਇਆ ਭੇਟਾ ਦੇ ਕੇ ਫੇਰ ਲੈ ਆਉਂਦੇ ਆ, ਤੇ ਪਹਿਲਾਂ ਸਭ ਤੋਂ ਇਹ ਫਰਮ ਨੂੰ ਬੰਦ ਕੀਤਾ ਜਾਵੇ।
ਜੀ
ਤੇ ਅਸੀਂ ਜੋ ਸਾਡੀ ਇੱਛਾ ਸੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਗਾੜੀ, ਉਹ ਮਹਾਰਾਜ ਨੇ ਪੂਰੀ ਏਦਾਂ ਕੀਤੀ ਕਿ ਇੱਕ ਵੈਨ ਦੇ ਵਿੱਚ 52 ਧੰਨ ਗੁਰੂ ਗ੍ਰੰਥ ਸਾਹਿਬ ਜੀ ਰੱਖ ਕੇ ਦੋਨੋਂ ਜੀ ਸੁਰਿੰਦਰ Singh ਦਿੱਲੀ ਤੋਂ ਜੋ ਦਿੱਲੀ ਲੈ ਕੇ ਜਾ ਰਹੇ ਸਨ, ਤੇ ਦੋਵਾਂ ਜੀਆਂ ਨੇ ਜੁੱਤੀਆਂ ਪਾਈਆਂ ਹੋਈਆਂ ਸੀ ਤੇ ਦੋ ਹੀ, ਕਿਉਂਕਿ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਪੰਜ Singh ਹੋਣੇ ਚਾਹੀਦੇ ਆ।
ਜੀ, ਠੀਕ ਹੈ।
ਤੇ ਉਹ ਫਿਰ ਜਦੋਂ ਸਾਡੇ ਕੋਲ ਵੈਨ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਤੇ ਉਹਨੇ 40 ਦੱਸੇ, ਨਿਕਲੇ 52।
ਹਾਂਜੀ।
ਤੇ ਜਿਵੇਂ ਭਾਈ ਅਮਰੀਕ Singh ਅਜਨਾਲੇ ਵਾਲੇ, ਇਹਨਾਂ ਸਾਰਿਆਂ ਨੇ ਫਿਰ ਉਦੋਂ ਉਪਰਾਲਾ ਕੀਤਾ ਤੇ ਉਹਨੂੰ ਸਜ਼ਾ ਵੀ ਦਿੱਤੀ, ਕਾਲਾ ਮੂੰਹ ਕੀਤਾ ਗਿਆ। ਉੱਥੇ ਫਿਰ ਜਥੇਦਾਰ ਜੋਗਿੰਦਰ Singh ਵਦੈਂਤੀ ਹੁਣਾਂ ਇਹ ਬੋਲੇ ਕਿ ਇਹ ਜਿਹੜੇ Satkaar Committee ਵਾਲੇ ਤੇ ਦਮਦਮੀ ਟਕਸਾਲ ਅਜਨਾਲੇ ਵਾਲੇ, ਇਹ ਭੜਕਾਉਂਦੇ ਆ ਲੋਕਾਂ ਨੂੰ, ਇਹਨਾਂ ਨੇ ਮੂੰਹ ਕਾਲਾ ਕੀਤਾ ਉਹਦਾ, ਕਿਉਂਕਿ ਜਿਹੜਾ ਗੁਰੂ ਸਾਹਿਬ ਦੀ ਬਾਣੀ ਦਾ ਨਿਰਾਦਰ ਕਰਦਾ ਉਹਨੂੰ ਸਰੋਪੇ ਤੇ ਕਿਸੇ ਨੇ ਦੇਣੇ ਨਹੀਂ, ਉਹਨਾਂ ਦੇ ਮੂੰਹ ਕਾਲਾ ਕੀਤਾ ਜਦੋਂ ਛਿੱਤਰ ਪਰੇਡ ਹੋਏਗੀ।
ਜੀ ਹੂੰ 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 ਜੀ।
ਤੇ ਇਹਨਾਂ ਨੇ ਸਗੋਂ ਉਲਟ ਸਾਡੇ ਤੇ ਕਾਰਵਾਈ ਤਲਬ ਕਰਨ ਵਾਸਤੇ, ਸ੍ਰੀ ਅਕਾਲ ਤਖਤ ਸੱਦਣ ਵਾਸਤੇ ਸਾਨੂੰ ਅਖਬਾਰਾਂ 'ਚ ਵੀ ਦਿੱਤਾ ਗਿਆ ਸਾਡਾ ਕਿ Satkaar Committee ਕਦੀ ਕਾਰਵਾਈ ਆਪਣੇ ਤੌਰ ਤੇ ਨਹੀਂ ਕਰ ਸਕਦੀ।
ਜੀ
ਹੁਣ ਵੀ ਜਿਵੇਂ ਜਥੇਦਾਰ ਨੇ ਕੱਢਿਆ ਅਖਬਾਰ ਦੇ ਵਿੱਚ, ਪਰ ਅਸੀਂ ਕਿਸੇ ਸ੍ਰੀ ਅਕਾਲ ਤਖਤ ਦਾ Satkaar ਕਰਦੇ ਹਾਂ।
ਹੂੰ ਹੂੰ ਜੀ।
ਤੇ ਜੇ ਕੋਈ ਜਥੇਦਾਰ ਉੱਥੇ ਆਣ ਕੇ ਕਹੇ ਕਿ ਇਹ ਸ੍ਰੀ ਗੁਰੂ ਗ੍ਰੰਥ Sahib Satkaar ਨਹੀਂ ਕਰ ਸਕਦੇ, ਅਸੀਂ ਕਦੇ ਵੀ ਇਹਨਾਂ ਦੀ ਗੱਲ ਨਹੀਂ ਮੰਨਾਂਗੇ। ਇਹ ਹਰ ਇੱਕ ਗੁਰਸਿੱਖ ਦਾ ਫਰਜ਼ ਹੈ ਕਿ ਜਿੱਥੇ ਮਹਾਰਾਜ ਦੀ ਬਾਣੀ ਦਾ ਨਿਰਾਦਰ ਕਰਦਾ ਵਾ, ਹਰ ਇੱਕ ਗੁਰਸਿੱਖ ਉਹ Satkaar ਵੀ ਕਰੇ, ਨਿਰਾਦਰ ਕਰਨ ਵਾਲੇ ਨੂੰ ਸਜ਼ਾ ਵੀ ਦੇਵੇ।
ਤੇ ਅੱਜ ਗਿਆਨੀ ਗੁਰਬਚਨ Singh ਹੋਣੀ Singh Sahib ਜੀ ਤੁਹਾਡੇ ਕੋਲ ਇੱਥੇ ਆਏ ਸਨ, ਤੇ ਜਿੱਦਾਂ ਤੁਸੀਂ ਦੱਸਿਆ ਹੈ, ਜਿਹੜਾ ਤੇ ਤੁਸੀਂ ਗੁਰੂ ਗ੍ਰੰਥ Sahib ਦਾ Satkaar ਕਾਇਮ ਰੱਖਣ ਵਾਸਤੇ ਨਹੀਂ ਜਦੋਜਹਿਦ, ਤੁਹਾਨੂੰ ਉਹ ਟੈਰਰਿਸਟ ਆਖਦੇ ਨੇ, ਭੜਕਾਊ ਕਹਿੰਦੇ ਨੇ, ਤੇ ਉਹ ਆਪ ਕੁਝ ਕਰਦੇ ਨਹੀਂ, ਅੱਜ ਵਾਪਸ ਮੁੜ ਗਏ ਨੇ।
ਹਾਂਜੀ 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 ਹਾਂਜੀ
ਤੇ ਕੌਮ ਦੇ ਮੁਖੀ ਨੇ, ਸਾਰੀ ਕੌਮ ਤਾਂ ਉਹਨਾਂ ਵੱਲ ਦੇਖਦੀ ਹੈ,
ਹਾਂਜੀ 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 ਹਾਂਜੀ।
ਤੇ ਬਾਕੀ ਜਿਹੜੇ ਲੀਡਰ ਆ ਉਹ ਤੇ ਇਸ ਵੇਲੇ ਆਪਣੀ ਆਪਣੀ ਕੁਰਸੀ ਦੇ ਦੌੜ ਵਿੱਚ ਲੱਗੇ, ਉਹਨਾਂ ਤੋਂ ਇਨਸਾਫ ਆਪਾਂ ਕੀ ਲੈਣਾ ਹੈ?
ਨਹੀਂ, ਅੱਜ ਤਾਂ ਮੈਂ Singh ਸਾਹਿਬਾਂ ਨੂੰ ਇਹ ਵੀ ਪੁੱਛਿਆ ਕਿ Singh ਸਾਹਿਬਾਂ ਜੀ, ਇਟਲੀ ਦੇ ਵਿੱਚ 450 ਤੁਹਾਨੂੰ ਗੁਰੂ ਗ੍ਰੰਥ Sahib ਜੀ ਭੇਜੇ ਆਪ ਜੀ ਨੇ ਇੱਥੋਂ ਅੰਮ੍ਰਿਤਸਰ ਤੋਂ ਪ੍ਰਵਾਨਗੀ ਪਾਈ, ਇੱਕ ਧੰਨ ਗੁਰੂ ਗ੍ਰੰਥ Sahib ਦੇ ਨਾਲ ਪੰਜ Singh ਹੁੰਦੇ ਆ।
ਜੀ,
ਇਹ ਮੈਂ ਤੁਹਾਡੀ ਜਿਹੜੀ ਉੱਥੇ ਦੀ ਸ੍ਰੀ ਅਕਾਲ ਤਖਤ Sahib ਰਹਿਤ ਮਰਜ਼ਾਦਾ ਉਹਦੇ ਅਨੁਸਾਰ ਵਿੱਚ ਲਿਖਿਆ ਹੋਇਆ ਵਾ।
ਹਾਂਜੀ,
ਤੇ ਜਦੋਂ ਤੁਸੀਂ ਇਟਲੀ 450 ਧੰਨ ਗੁਰੂ ਗ੍ਰੰਥ Sahib ਭੇਜੇ, ਉਦੋਂ ਕਿੰਨੇ Singh ਨਾਲ ਸਨ?
ਠੀਕ ਹੈ
ਤੇ ਉਹਨਾਂ ਨੂੰ ਇਹ ਜਵਾਬ ਨਹੀਂ ਕੋਈ ਆਇਆ।
ਜੀ ਜੀ।
ਇਹ ਜੀ ਮੁੱਦਾ ਨਹੀਂ ਆ ਜੀ, ਇੱਥੇ ਹੁਣ ਗੱਲ ਹੋਰ ਵਾ ਜੀ, ਮੈਂ ਗੱਲ ਉਹੀ ਆ ਮਹਾਰਾਜ ਦੀ ਬਾਣੀ ਦੀ।
ਹੂੰ
ਤੇ ਮੈਂ ਕਿਹਾ ਵੇਖੋ ਧੰਨ ਗੁਰੂ ਗ੍ਰੰਥ Sahib ਜੀ ਜਿੱਥੇ ਵੀ ਨਿਰਾਦਰ ਹੁੰਦਾ, ਅਸੀਂ ਤਾਂ ਮੰਗ ਕਰਦੇ ਹਾਂ ਅੱਜ ਵੀ ਜਿੰਨੀਆਂ ਸਿੱਖ ਸੰਗਤਾਂ ਵਾਂਗੇ ਸੰਯੋਗ ਦੇਣ ਸਾਰੇ ਜਥੇਬੰਦੀਆਂ ਨੂੰ, ਜਿਹੜੀਆਂ ਗੁਰੂ Sahib ਜੀ ਦੇ Satkaar ਵਾਸਤੇ ਤੁਰੀਆਂ ਵਾ, ਤੇ ਜਿਹੜੀਆਂ ਬਾਹਰ ਪ੍ਰੈਸਾਂ ਲਾ ਕੇ ਬੈਠੇ। ਇੱਕ ਦਿਨ ਰਾਤ ਦਾਸ ਸ੍ਰੀ ਖਾਲਸਾ ਬ੍ਰਦਰ ਵਾਲਿਆਂ ਦੇ ਕੋਲ ਗਿਆ, ਜਿਹੜੀਆਂ ਪੋਥੀਆਂ ਭੁੰਜੇ ਪਈਆਂ ਹੋਈਆਂ ਸਨ, ਜਿਹੜੀਆਂ ਇੰਦੌਰ ਬਿਲਟੀ ਕਰਕੇ ਭੇਜ ਰਹੇ ਸਨ, ਉਹ ਬਿਲਟੀ ਕੀਤੀਆਂ ਗਈਆਂ ਜਾਣੀਆਂ, ਟਰੱਕ ਰਾਹੀਂ ਜਾਣੀਆਂ ਜਾਂ ਟ੍ਰੇਨ ਰਾਹੀਂ ਜਾਣੀਆਂ ਸੀ।
ਠੀਕ ਹੈ।
ਮੈਂ ਸ੍ਰੀ ਅਕਾਲ ਤਖਤ ਜਥੇਦਾਰ ਨਾਲ ਗੱਲ ਕੀਤੀ, ਉਹਨਾਂ ਨਾਲ ਗੱਲ ਕਰਵਾਈ ਜਿਹੜੇ ਉੱਥੇ ਦੇ ਬੈਠੇ ਮੁੰਡਾ ਅਮਨਦੀਪ Singh.
ਹੂੰ ਹੂੰ ਭਾਈ ਬਲਬੀਰ Singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਨਫੋਰਮੇਸ਼ਨ ਦੇਣ ਦਾ, ਅਤੇ ਖਾਸ ਕਰਕੇ ਜੋ ਤੁਸੀਂ ਆ ਜੋ ਬੀੜਾ ਚੁੱਕਿਆ ਹੋਇਆ ਹੈ, ਸਤਿਗੁਰੂ ਤੁਹਾਨੂੰ ਸਫਲਤਾ ਬਖਸ਼ੇ। ਸਿੱਖ ਚੈਨਲ ਸਦਾ ਤੁਹਾਡੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹੈਲੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸ਼ੁਭ ਨਾਮ ਤੇ ਕਿੱਥੋਂ ਬੋਲ ਰਹੇ ਹੋ?
ਡਾਕਟਰ ਸਾਹਿਬ, ਗੁਰਪ੍ਰੀਤ Singh ਪ੍ਰਿੰਸ ਬੋਲਦਾ ਜੀ।
ਹਾਂਜੀ ਪ੍ਰਿੰਸ ਸਾਹਿਬ, ਤੁਹਾਡਾ ਬਹੁਤ ਬਹੁਤ ਪਹਿਲਾਂ ਤੇ ਧੰਨਵਾਦ ਹੈ ਕਿ ਆਹ ਸਾਰੀ ਖਬਰ ਰਾਤ ਦੇ ਹੁਣ 2-3 ਵਜੇ ਨੇ, ਜਦੋਂ ਕਿ ਸਾਰੀ ਦੁਨੀਆ ਕੂਕ ਸੁੱਤੀ ਪਈ ਹੈ ਅਤੇ ਇੱਕ ਕੋਰਾ ਕੱਕਰ ਵੀ ਪੈਂਦਾ, ਫਿਰ ਵੀ ਤੁਸੀਂ ਇਹ ਸਾਰੀ ਖਬਰ ਭੇਜ ਕੇ ਸੰਗਤਾਂ ਨੂੰ ਜਾਣੂ ਕਰਵਾਇਆ। ਪਹਿਲਾਂ ਤਾਂ ਸਾਰੇ ਅਸੀਂ ਯੂਰਪ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜੀ ਜਦੋਜਹਿਦ ਤੁਸੀਂ ਸਾਨੂੰ ਦਿਖਾ ਰਹੇ ਹੋ। ਅਤੇ ਦੂਸਰੀ ਨਵੀਂ ਖਬਰ ਤੁਸੀਂ ਦੱਸੋ, ਅੱਜ ਹੁਣ ਹਾਲਾਤ ਕੀ ਹੈ ਇਸ ਵੇਲੇ?
ਬਿਲਕੁਲ ਡਾਕਟਰ ਸਾਹਿਬ, ਇਹ ਹਾਲਾਤ ਪਹਿਲਾਂ ਤੇ ਧੰਨਵਾਦ ਸੱਚੇ ਪਾਤਸ਼ਾਹ ਦੇ, ਗੁਰੂ ਸਾਹਿਬ ਸੇਵਾ ਦਾਸ ਕੋ ਕਰਾਈ ਜਾਂਦੇ ਤੇ ਅਸੀਂ ਕਰੀ ਜਾਂਦੇ ਆ।
ਜੀ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਗੁਰੂ ਸਾਹਿਬ ਸੇਵਾ ਕਰਾਈ ਜਾਂਦੇ ਆ।
ਹਾਂਜੀ।
ਤੇ ਇਸ ਟਾਈਮ ਜਿਹੜਾ ਮੌਜੂਦਾ ਹਾਲਾਤ ਹੈਗੀ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਉੱਥੇ ਪਹੁੰਚੇ ਸੀ। ਉਹਨਾਂ ਨੂੰ ਜਦੋਂ ਬਲਵੀਰ Singh ਨੇ ਹੋਰ ਵੀ ਸਾਰੇ ਸਿੰਘਾਂ ਨੇ ਫੋਨ ਕੀਤਾ ਕਿ ਤੁਸੀਂ ਉੱਥੇ ਆਓ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਉੱਥੇ ਪਹੁੰਚੇ, ਕੋਈ ਠੋਸ ਜਵਾਬ ਨਹੀਂ ਦੇ ਸਕੇ ਉਹ ਕਿਸੇ ਵੀ ਗੱਲ ਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਜਦੋਂ ਗੱਲਬਾਤ ਕੀਤੀ, ਸਾਰੇ Singh ਮੌਜੂਦ ਸੀ ਉੱਥੇ, ਉਹਨਾਂ ਨੇ ਗੱਲਬਾਤ ਕੀਤੀ ਵੀ ਤੁਸੀਂ ਆਹ ਜਿਹੜੀ ਪ੍ਰੈਸ ਦੇ ਵਿੱਚੋਂ ਜਿਹੜਾ ਗੁਟਕੇ ਸਮੈਕ ਜਿਹੜੇ ਸਾਰਾ ਸਮਾਨ ਉੱਥੇ ਪਹੁੰਚਿਆ ਵਾ ਤੇ ਉਹ ਤੁਸੀਂ ਦੱਸੋ, ਕੋਈ ਠੋਸ, ਕਿਉਂਕਿ ਕੋਈ ਵੀ ਠੋਸ ਜਵਾਬ ਨਹੀਂ ਦੇ ਸਕੇ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕੋਈ ਨਵਾਂ ਮਸਲਾ ਨਹੀਂ ਹੈਗਾ, ਇੱਦਾਂ ਦੇ ਮਸਲੇ ਹੋਰ ਵੀ ਕਈ ਮਸਲੇ ਹੁੰਦੇ ਪਏ ਆ ਕਿ ਅਕਾਲ ਤਖਤ ਸਾਹਿਬ ਦਾ ਫਰਜ਼ ਬਣਦਾ ਏ, ਜਥੇਦਾਰ ਸਾਹਿਬ ਤੁਹਾਡਾ ਫਰਜ਼ ਬਣਦਾ ਏ ਕਿ ਇਸ ਚੀਜ਼ ਨੂੰ ਗੌਰ ਵਿੱਚ ਰੱਖਣਾ।
ਅੱਛਾ ਜੀ। ਹੂੰ ਹੂੰ
ਇਹ ਨਹੀਂ ਕਿ ਤੁਸੀਂ ਜਿਹੜਾ ਬੰਦਾ, ਹੋਰ ਵੀ ਕਈ ਇਹੋ ਜਿਹੇ ਮਸਲੇ ਅਕਾਲ ਤਖਤ ਸਾਹਿਬ ਤੇ ਆਉਂਦੇ ਆ, ਪਰ ਉਹਨੂੰ ਅਸੀਂ ਜਿਹਨੂੰ ਹੱਥ ਝਾੜ ਕੇ ਉਹਨੂੰ ਸੁੱਟ ਦਿੰਦੇ ਆ।
ਹੂੰ ਹੂੰ
ਕੋਈ ਇਹੋ ਜਿਹਾ ਠੋਸ ਮਸਲਾ ਜਿਹੜਾ ਵੀ ਆਉਂਦਾ ਵਾ, ਉਹਨੂੰ ਤੁਸੀਂ ਉਹਦੀ ਕਾਰਵਾਈ ਕਰੋ ਤੇ ਉਹਦੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਤੇ ਅੱਜ ਜਿਹੜਾ ਉੱਥੇ ਮਸਲਾ ਹੋਇਆ ਵਾ, ਹਜੇ ਤੱਕ ਉੱਥੇ ਬੱਸ ਜਿਹੜੀ ਮੌਜੂਦ ਆ ਤੇ ਸਿੰਘਾਂ ਨੇ ਉਹ ਬੱਸ ਨੂੰ ਘੇਰਾ ਪਾ ਕੇ ਰੱਖਿਆ ਵਾ ਕਿ ਬੱਸ ਅਸੀਂ ਨਹੀਂ ਜਾਣ ਦੇਣੀ ਜਿੰਨਾ ਤੀਕਰ ਇਸ ਜਿਹੜੀ ਫੈਕਟਰੀ ਹੈਗੀ ਆ ਜਾਂ ਜਿਹੜਾ ਸਮਾਨ ਆਇਆ ਹੈਗਾ ਉੱਥੇ ਜਿੰਨਾ ਤੀਕਰ ਕਾਰਵਾਈ ਨਹੀਂ ਹੋਊਗੀ, ਉਹਨਾਂ ਤੀਕਰ ਉੱਤੇ ਪਰਚਾ ਦਰਜ ਨਹੀਂ ਹੋਊਗਾ, ਅਸੀਂ ਇਹ ਬੱਸ ਨਹੀਂ ਜਾਣ ਦੇਣੀ।
ਹੂੰ ਹੂੰ
ਉਹ ਬਿਲਕੁਲ ਬੱਸ ਅਜੇ ਤੱਕ ਉਸ ਫੈਕਟਰੀ ਦੇ ਬਿਲਕੁਲ ਸਾਹਮਣੇ ਖਿਲਾਰੀ ਤੇ ਸਿੰਘਾਂ ਨੇ ਉੱਥੇ ਕਬਜ਼ਾ ਕੀਤਾ ਹੋਇਆ।
ਠੀਕ ਹੈ ਪ੍ਰਿੰਸ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੋ ਕੱਲ ਨੂੰ ਜੋ ਪ੍ਰੋਗਰਾਮ ਹੋਰ ਹੋਇਆ, ਜੋ ਇਹਦੀ ਪ੍ਰੋਗਰੈਸ ਹੋਈ, ਉਹ ਤੁਸੀਂ ਆਪਣੇ ਕੈਮਰੇ 'ਚ ਬੰਦ ਕਰਕੇ ਕੱਲ ਨੂੰ ਤੁਸੀਂ ਸਾਨੂੰ ਦੱਸਣਾ, ਤਾਂ ਕਿ ਆਪਾਂ ਸੰਗਤਾਂ ਨੂੰ ਸਾਰੀ ਇਹ ਖਬਰ ਦੱਸ ਸਕੀਏ। ਅਤੇ ਇਹਦੇ ਨਾਲ ਹੀ ਤੁਹਾਡਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਹਾਂਜੀ Bains ਸਾਹਿਬ, ਤੁਸੀਂ ਸਾਰੀ ਖਬਰ ਸੁਣ ਲਈਏ। ਸਾਰੇ ਜੋ ਇਸ ਵੇਲੇ ਮੇਰੇ ਵੀਰ ਉੱਥੇ ਡਟੇ ਹੋਏ ਨੇ ਅਤੇ ਜੋ ਪ੍ਰਿੰਸ ਹੈ ਜਿਨ੍ਹਾਂ ਨੇ ਖਬਰ ਦਿੱਤੀ ਹੈ, ਉਹਨਾਂ ਦੀ ਵੀ ਗੱਲਬਾਤ, ਇਹਦਾ ਤੁਸੀਂ ਐਨਾਲਿਸਿਸ ਕਰਕੇ ਸਾਨੂੰ ਸੰਗਤਾਂ ਨੂੰ ਦੱਸੋ।
ਦੇਖੋ, ਜਿਹੜੀ ਤੱਕ ਹੁਣ ਆਪਾਂ ਜਿਹੜੀ ਦੇਖੀ ਹੈਗੀ ਟ੍ਰੇਲਰ ਉਹਨਾਂ ਦਾ, ਜੋ ਵੀ ਨਿਊਜ਼ ਹੈਗੀ ਹੈ,
ਹਾਂਜੀ।
ਪਹਿਲੀ ਗੱਲ ਤਾਂ ਇਹ ਬਹੁਤ ਹੀ ਘਿਨਾਉਣੀ ਹਰਕਤ ਹੈਗੀ ਹੈ।
ਜੀ।
ਜਿੱਥੋਂ ਵੀ ਇਹ ਲਿਟਰੇਚਰ ਆਇਆ ਹੈਗਾ, ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਤੇ ਹੋਰ ਧਾਰਮਿਕ ਲਿਟਰੇਚਰ ਜਿਹੜਾ ਸੀਗਾ, ਉਹ ਜਿਹੜੀਆਂ ਅੱਜ ਦੀਆਂ ਹੁਣ ਤੱਕ ਦੀਆਂ ਗੱਲਾਂ ਹੈਗੀਆਂ, ਉਹ ਸਾਨੂੰ ਦੱਸ ਰਹੀਆਂ ਹੈਗੀਆਂ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ Committee ਸਿੱਧੇ ਤੌਰ ਤੇ ਭਾਈਵਾਲ ਹੈਗੀ ਆ, ਕਿਉਂਕਿ ਜੇ ਉਹਨਾਂ ਨੇ ਆਪਣੀ ਬੱਸ ਭੇਜੀ ਹੈਗੀ ਆ ਤੇ ਚੋਰ ਨੂੰ ਆਪਣੀ ਕੀਤੀ ਹੋਈ ਚੋਰੀ ਜਿਹੜੀ ਹੈਗੀ ਆ ਉਹਨੂੰ ਲੁਕਾਉਣ ਦਾ ਯਤਨ ਹੈਗਾ ਆ।
ਭਾਈਵਾਲ ਹੈ। ਪਾਲਾ ਹੁੰਦਾ। ਹੂੰ ਹੂੰ ਹੂੰ
ਤੇ ਮੈਂ ਇਸ ਗੱਲੋਂ ਬੜਾ ਹੈਰਾਨ ਵੀ ਹੈਗਾ ਆ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ Committee 177 ਦਾ ਹਾਊਸ ਹੈਗਾ, 175 ਦਾ, ਉਹ ਸਾਰੇ ਦੇ ਸਾਰੇ ਸਿੱਖਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਹੈਗੇ ਆ।
ਹੂੰ
ਉਹਨਾਂ ਦਾ ਕੰਮ ਹੈਗਾ ਆ ਧਰਮ ਦੀ ਰੱਖਿਆ ਕਰਨਾ, ਲਿਟਰੇਚਰ ਦੀ ਰੱਖਿਆ ਕਰਨਾ, ਸਹੀ ਤਰੀਕੇ ਨਾਲ ਪ੍ਰਚਾਰ ਕਰਨਾ, ਆਮ ਜਨਤਾ ਨੂੰ, ਆਮ ਸਿੱਖਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਉਹਦਾ Satkaar ਕਰਾਉਣਾ।
ਠੀਕ ਹੈ ਜੀ ਜੀ।
ਪਰ ਇੱਥੇ ਤਾਂ ਹਾਲਤ ਹੀ ਡਿਫਰੈਂਟ ਹੋ ਗਈ ਹੈ ਨਾ ਇਸ ਵੇਲੇ।
ਹਾਂ, ਸ਼੍ਰੋਮਣੀ Committee ਦੇ ਪਤਾ ਸੱਜਣ ਸਨ ਜਿਹਨਾਂ ਤੋਂ ਤੁਸੀਂ ਗੱਲ ਸੁਣੀ ਹੈ।
ਹਾਂਜੀ, ਤੇ ਇਸ ਵੇਲੇ ਤਾਂ ਬੜੀ ਇਹ ਸ਼ਰਮਨਾਕ ਗੱਲ ਹੈਗੀ ਆ ਵੀ ਸਿੱਖ ਕੌਮ ਦਾ ਜਿਹੜਾ ਕੇਂਦਰ ਆ ਉਹ ਸਿੱਖ ਵਿਰੋਧੀ ਹਰਕਤ ਦੇ ਨਾਲ ਐਨ ਲਬਰੇਜ ਆ ਉਹ। ਤੇ ਇਹਦੇ ਨਾਲ ਅਸੀਂ ਗੁਰੂ ਗੋਬਿੰਦ Singh ਮਹਾਰਾਜ ਨੇ ਜਿਹੜਾ ਖਾਲਸਾ ਪੈਦਾ ਕੀਤਾ ਸੀਗਾ, ਇਹ ਧਰਮ ਰੱਖਿਅਕ ਸੀਗਾ, ਦੁਸ਼ਟਾਂ ਨੂੰ ਸੋਧਣ ਵਾਲਾ ਸੀਗਾ ਤੇ ਧਰਮੀਆਂ ਨੂੰ ਬਚਾਉਣ ਵਾਲਾ ਸੀਗਾ। ਅੱਜ ਦਾ ਇਹ ਆਪਣਾ ਧਰਮ ਨਹੀਂ ਬਚਾ ਰਿਹਾ ਹੈਗਾ। ਆਪਣੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਹੈਗੀ ਆ, ਉਹਦਾ ਹੀ Satkaar ਹੀ ਨਹੀਂ ਕਰ ਸਕਦੇ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੀ ਕੀ ਆਸ ਰੱਖਾਂਗੇ, ਕੀ ਉਹ ਸਿੱਖਾਂ ਨੂੰ ਦੇਣਗੇ?
ਹਾਲਾਂਕਿ ਗੁਰੂ ਗ੍ਰੰਥ ਸਾਹਿਬ ਇੱਕੋ ਇੱਕ ਧਾਰਮਿਕ ਗ੍ਰੰਥ ਹੈ ਜਿਹਨੂੰ ਗੁਰੂ ਦੀ ਪਦਵੀ ਮਿਲੀ, ਤੇ ਉਹਦਾ ਜੋ ਨਿਰਾਦਰ ਹੋ ਰਿਹਾ ਬਾਕੀ ਮੇਰੀ ਗਿਆਤ ਵਿੱਚ ਕਿਸੇ ਧਰਮ ਦੀ ਲਿਟਰੇਚਰ ਨਾਲ ਨਹੀਂ ਹੁੰਦਾ।
ਹਾਂਜੀ, ਵੈਸੇ ਇੱਕ ਆਮ ਇੱਕ ਅਸੂਲ ਹੈਗਾ ਵੀ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿੱਦਿਆ ਚਾਹੇ ਉਹ ਦੁਨਿਆਵੀ ਹੈਗੀ ਹੈ, ਚਾਹੇ ਉਹ ਧਾਰਮਿਕ ਹੈਗੀ ਆ, ਉਹਦੀ ਹਮੇਸ਼ਾ ਹੀ ਸਿਆਣੇ ਬੰਦੇ ਨੇ ਉਪਮਾ ਕੀਤੀ ਹੈਗੀ ਆ, ਹਮੇਸ਼ਾ Satkaar ਕੀਤਾ ਹੈਗਾ।
ਜੀ ਜੀ,
ਪਰ ਸਾਡੇ ਧਰਮ ਦੇ ਵਿੱਚ ਤਾਂ ਇਸ ਵੇਲੇ ਜਿਹੜੀ ਇੰਨੀ ਗਿਰਾਵਟ ਆ ਚੁੱਕੀ ਹੈਗੀ, ਇੰਨੀ ਪ੍ਰਬੰਧ ਦੇ ਵਿੱਚ ਇੰਨੀ ਗਿਰਾਵਟ ਆ ਚੁੱਕੀ ਹੈਗੀ ਆ, ਸ਼੍ਰੋਮਣੀ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੁਦ ਜਾਂਦੇ ਆ ਉੱਥੇ ਜਾਂ ਉਹਨਾਂ ਨੂੰ ਸੱਦਿਆ ਜਾਂਦਾ ਹੈਗਾ। ਪਰ ਇੱਕ ਪਾਸੇ ਅਸੀਂ ਉਹਨੂੰ ਪੋਪ ਦੀ ਉਪਾਧੀ ਦਿੰਦੇ ਆ, ਇੱਕ ਪਾਸੇ ਅਸੀਂ ਉਹਨੂੰ ਕਿੰਗ ਬਣਾਉਂਦੇ ਆ, ਪਰ ਉਹ ਬੰਦਾ ਤਾਂ ਮੈਨੂੰ ਕਿੰਗ ਦੇ ਲਾਇਕ ਹੀ ਨਹੀਂ ਹੈਗਾ।
ਉਹ ਕਹਿ ਕੇ ਆ ਜਾਂਦੇ
ਅਸੀਂ ਉਹਨੂੰ ਬੰਦਾ ਕਹਿ ਰਹੇ ਹੈਗੇ ਆ, ਕਿਉਂਕਿ ਹਾਲਾਂਕਿ ਸਾਡਾ Satkaar ਬਣਦਾ ਉਹਨਾਂ ਦੇ ਸ਼ਬਦ ਜੋ ਅਸੀਂ Singh ਸਾਹਿਬ ਕਹਿੰਦੇ ਆ, ਇਹ ਸਾਡਾ ਅਖਲਾਕੀ ਤੌਰ ਤੇ ਸਾਡਾ ਫਰਜ਼ ਆ, ਧਾਰਮਿਕ ਤੌਰ ਤੇ ਸਾਡਾ ਫਰਜ਼ ਆ ਵੀ ਅਸੀਂ ਚੰਗੇ ਨਾਂ ਉਹਨੂੰ ਯਾਦ ਕਰੀਏ। ਪਰ ਅਨਫੋਰਚੂਨੇਟਲੀ ਜੋ ਇਸ ਵੇਲੇ ਸਿਚੁਏਸ਼ਨ ਪੰਜਾਬ ਦੇ ਵਿੱਚ ਸਿੱਖ ਧਰਮ ਦੀ ਪੈਦਾ ਹੋ ਚੁੱਕੀ ਹੈ, ਇੱਕ ਸ਼ਰਮਨਾਕ ਕਹਾਣੀ ਹੈ। ਇਦੋਂ ਵੱਧ ਹੁਣ ਅਸੀਂ ਕੀ ਹੱਲ ਕਹਿ ਸਕਦੇ ਹਾਂ ਜੀ, ਕਿਉਂਕਿ ਇਨਕੁਆਇਰੀ ਹੋਣੀ ਚਾਹੀਦੀ ਆ।
ਜਿਹੜਾ।
ਜਦ ਤੱਕ ਇਨਕੁਆਇਰੀ ਨਹੀਂ ਹੁੰਦੀ, ਇਨਕੁਆਇਰੀ ਦੇ ਵਿੱਚੋਂ ਭਾਵੇਂ ਜਿੱਥੇ ਵੀ ਮਰਜ਼ੀ ਉਹ ਘੁੰਮ ਕੇ ਜਾਵੇ, ਪਰ ਉਹ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਆ, ਕੌਣ ਜ਼ਿੰਮੇਵਾਰ ਹੈਗੇ ਆ ਸਿੱਧੇ ਜਾਂ ਅਸਿੱਧੇ ਤੌਰ ਤੇ, ਤੇ ਉਹਨਾਂ ਨੂੰ ਜੋ ਵੀ ਸਜ਼ਾ ਮਿਲਦੀ ਹੈਗੀ ਆ ਦੁਨਿਆਵੀ ਤੌਰ ਤੇ, ਉਹ ਹੱਕਦਾਰ ਆ ਉਸ ਚੀਜ਼ ਦੇ।
ਠੀਕ ਹੈ। ਪਰ Dalewal ਸਾਹਿਬ, ਅੱਜ ਜੇ ਸੁਣਿਆ ਜਥੇਦਾਰ ਸਾਹਿਬ ਉੱਥੇ ਗਏ ਨੇ, ਅਤੇ ਜਥੇਦਾਰ ਕੌਮ ਦੇ ਜਥੇਦਾਰ ਧਾਰਮਿਕ ਜਥੇਦਾਰ ਨੇ ਅਤੇ ਧਾਰਮਿਕ ਗ੍ਰੰਥ ਦੀ ਉੱਥੇ Beadbi ਹੋ ਰਹੀ ਹੈ।
ਠੀਕ।
ਉਹ ਫਿਰ ਉੱਥੋਂ ਕਹਿ ਕੇ ਮੁੜ ਵਾਪਸ ਆ ਜਾਂਦੇ ਨੇ, ਕੋਈ ਨਹੀਂ ਜੀ, ਇਦਾਂ ਦੇ ਮਸਲੇ ਹੋਰ ਹੁੰਦੇ ਨੇ।
ਹਾਂਜੀ ਡਾਕਟਰ ਸਾਹਿਬ, ਜਿਹੜਾ ਉਹ ਜਥੇਦਾਰ ਸਾਹਿਬ ਹੈ ਨਾ ਗਿਆਨੀ ਗੁਰਬਚਨ Singh, ਉਹਨੂੰ ਬਾਦਲ ਦਾ ਆਇਆ ਹੋਣਾ ਟੈਲੀਫੋਨ ਜਾਂ ਮੱਕੜ ਸਾਹਿਬ ਦਾ ਆਇਆ ਹੋਣਾ ਭਈ ਇਹ ਚੋਣਾਂ ਦਾ ਟਾਈਮ ਆ, ਤੂੰ ਇਹਨੂੰ ਜਿੱਦਾਂ ਵੀ ਹੁੰਦਾ ਰਫਾ ਦਫਾ ਕਰ ਤੇ ਸਾਡੀਆਂ ਵੋਟਾਂ ਟੁੱਟ ਜਾਣਗੀਆਂ।
ਇਸੇ ਕਰਕੇ ਬੱਸ ਉਹਨਾਂ ਭੇਜੀ।
ਸਰ ਇਹਦਾ ਸਰਵ ਕੰਮ ਇਹੀ ਸੀਗਾ, ਇਹਦਾ ਕਾਰਨ ਇਹੀ ਆ, ਆਪਣੀ ਬੱਸ ਨਹੀਂ ਭੇਜੀ ਤਾਂ ਕਿ ਉੱਥੋਂ ਸਾਰੇ ਜਿਹੜੇ ਸਬੂਤ ਮਿਟਾ ਕੇ ਵਾਪਸ ਲੈ ਆਈਏ ਤੇ ਇਹ ਜਿਹੜਾ ਮਾਮਲਾ ਠੱਪ ਹੋ ਜਾਵੇ। ਔਰ ਸ਼ਰਮ ਦੀ ਗੱਲ ਆ ਕਿ ਬੱਸ ਦੇ ਮੋਹਰੇ ਲਿਖਿਆ ਫਤਿਹ ਸਰਹੰਦ ਦੋਨੇ ਪਾਸੇ।
ਹਾਂ ਹਾਂ, ਖੰਡਾ ਲੱਗਿਆ।
ਇਹਨਾਂ ਨੂੰ ਇਹ ਨਹੀਂ ਪਤਾ ਫਤਿਹ ਸਰਹੰਦ ਦਾ ਮਤਲਬ ਕੀ ਆ। ਉਹਨੇ ਤਾਂ Baba ਬੰਦਾ Singh ਬਹਾਦਰ ਨੇ ਉਹਨਾਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਕਿ ਉਹਨਾਂ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀਗਾ, ਸਿੱਖਾਂ ਦੇ ਜ਼ੁਲਮ ਕੀਤੇ ਸੀ, ਉਹਨਾਂ ਦਾ ਉਹਨੇ ਬਦਲਾ ਲਿਆ ਤੇ ਤਾਂ ਉਹਦਾ ਨਾਂ ਫਤਿਹ ਸਰਹੰਦ ਦਾ
ਫਤਿਹ ਕੀਤੀ ਉਸ ਵੇਲੇ।
ਉਹ ਫਤਿਹ ਕੀਤੀ, ਮਤਲਬ ਤਾਂ ਉਹਦਾ ਮਤਲਬ ਤਾਂ ਇਹ ਬਣਦਾ। ਇਹਨਾਂ ਦੀ ਫਤਿਹ ਸਰਹੰਦ ਕੀ ਆ? ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਨਿਰਾਦਰ ਹੁੰਦਾ ਉਹ ਸਬੂਤ ਮਿਟਾ ਦਿਓ ਜਾ ਕੇ, ਉਹ ਸਾਰਾ ਕੁਛ ਚੱਕ ਕੇ ਲੈ ਆਓ ਤਾਂ ਉਹਦਾ ਦੋਸ਼ੀ ਬਚ ਜਾਣ। ਪਰ ਮੈਨੂੰ ਲੱਗਦਾ ਵੀ ਇਹਦੇ ਸ਼੍ਰੋਮਣੀ Committee ਦੇ ਵਿੱਚ ਪੂਰਾ ਹੱਥ ਆ, ਸਿੱਧੇ ਤੌਰ ਤੇ ਜ਼ਿੰਮੇਵਾਰ ਆ ਤੇ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ। ਜਦ ਕੋਈ ਪ੍ਰਾਈਵੇਟ ਬੰਦਾ ਗੁਰੂ ਗ੍ਰੰਥ ਸਾਹਿਬ ਛਾਪ ਹੀ ਨਹੀਂ ਸਕਦਾ ਤੇ ਉਹ ਕਿੱਦਾਂ ਛਾਪ ਰਹੇ ਆ? ਤੇ ਜਾਂ ਤਾਂ ਉਹਨਾਂ ਦਾ ਇਹਨਾਂ ਦਾ ਹਿੱਸਾ ਪੱਤੀ ਚੱਲਦਾ ਸ਼੍ਰੋਮਣੀ Committee ਦੇ ਨਾਲ, ਹਿੱਸਾ 50-50 ਚੱਲਦਾ, 50% ਤੁਹਾਡਾ 50 ਸਾਡਾ, ਤੇ ਤੁਸੀਂ ਸਾਨੂੰ ਅੰਦਰ ਖਾਤੇ ਛਾਪਣ ਦੇ ਦਿਓ, ਇਹ ਵੀ ਹੋ ਸਕਦਾ। ਇਹਦੀ ਪੂਰੀ ਇਨਕੁਆਇਰੀ ਹੋ ਕੇ ਪੂਰੀ ਬੰਦੇ ਨੂੰ ਵੱਧ ਤੋਂ ਵੱਧ ਸਜ਼ਾ ਦੇ ਹੱਕਦਾਰ ਆ ਇਹ। ਤੇ ਆ ਜਿਹੜੇ ਦੁਨਿਆਵੀ ਠੀਕ ਆ, ਆਪਾਂ ਨਾਲ ਫਰਜ਼ ਬਣਦਾ ਵੀ ਉਹ 'ਤੇ ਆਵਾਜ਼ ਬੁਲੰਦ ਕਰਕੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਵਾਏ ਜਾਣ, ਪਰ ਉਹਨਾਂ ਨੂੰ ਹੋਣਾ ਕੱਖ ਨਹੀਂਗਾ, ਕਿਉਂਕਿ ਜਦ ਚਲਾਨ ਹੀ ਨਹੀਂ ਪੇਸ਼ ਹੋਣਾ ਕਰਨਾ ਪੁਲਿਸ ਨੇ ਤੇ ਸਜ਼ਾ ਕਿਸੇ ਨੂੰ ਕੀ ਹੋਣੀ, ਕੀ ਕੇਸ ਚੱਲਣਾ ਹੈ ਉਹਦਾ। ਉਹਦਾ ਤਾਂ ਹੱਲ ਇੱਕੋ ਹੀ ਆ ਜਿਹੜਾ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ, ਜਾਂ ਜਿਸ ਹੁਕਮ ਨੂੰ Sant ਜਰਨੈਲ Singh ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਪੁਨਰ ਸਰਜੀਤ ਕੀਤਾ ਸੀਗਾ, ਉਹ ਤੋਂ ਸਿਵਾਏ ਇਹਦਾ ਕੋਈ ਹੱਲ ਨਹੀਂ ਹੈਗਾ।
ਤੁਸੀਂ Bains ਸਾਹਿਬ, ਇਸ ਵੇਲੇ ਕੁਰਸੀ ਦਾ ਦੰਗਲ ਲੱਗਾ ਹੋਇਆ, ਉਹਦੇ ਵਿੱਚ ਆਹ ਜਿਹੜੀ ਖਬਰ ਆ ਉਹਨਾਂ ਦੇ ਭਾਣੇ ਇਹ ਬੜੀ ਛੋਟੀ ਖਬਰ ਆ, ਮਾੜੀ ਮੋਟੀ
ਹਾਂਜੀ।
ਉਸ ਮੈਨੇ
ਮਾਲੂਮੀ, ਤੇ ਇਹਦਾ ਤੁਸੀਂ ਕੀ ਸਮਝਦੇ ਹੋ ਕਿ ਇਨਸਾਫ ਮਿਲੂਗਾ?
ਹਾਂਜੀ ਹਾਂਜੀ। ਦੇਖੋ ਜੀ, ਸਿਆਸੀ ਚੋਰ ਜਿਹੜੇ ਹੈਗੇ ਆ ਇਸ ਵੇਲੇ, ਪਹਿਲੀ ਗੱਲ ਤਾਂ ਸਿਆਸੀ ਜਿਹੜੀ ਸਿਆਸਤ ਇਸ ਵੇਲੇ ਪੰਜਾਬ 'ਚ ਚੱਲ ਰਹੀ ਹੈਗੀ ਆ, ਉਹ ਉੱਦਾਂ ਹੀ ਬੜੀ ਬਹੁਤ ਨੀਵੀਂ ਗਿਰੀ ਹੋਈ ਗੱਲ ਹੈਗੀ ਆ। ਪਰ ਦੂਜੇ ਪਾਸੇ ਜਦੋਂ ਪੰਜਾਬ ਦੀਆਂ ਚੋਣਾਂ ਹੈਗੀਆਂ ਆ, ਤੇ ਜਦੋਂ ਪਹਿਲਾਂ SGPC ਦੀਆਂ ਚੋਣਾਂ ਹੋਈਆਂ ਹੈਗੀਆਂ ਤੇ ਲੋਕਾਂ ਨੇ, ਪੰਜਾਬ ਦੇ ਸਿੱਖਾਂ ਨੇ ਇਹ ਨਹੀਂ ਸੋਚਿਆ ਹੈਗਾ ਵੀ ਇਹ ਜਿਹੜੇ ਲੋਕ ਅਸੀਂ ਜਿਹਨੂੰ ਅਸੀਂ ਵੋਟਾਂ ਦੇ ਰਹੇ ਹੈਗੇ ਆ, ਇਹ ਕਿੰਨੀ ਵੱਡੀ ਉੱਚੀ ਗੱਲ ਹੈਗੀ ਆ ਵੀ ਅਸੀਂ ਉੱਥੇ ਚੰਗੇ ਬੰਦੇ ਜਿਹੜੇ ਸੀਗੇ ਪੰਥਕ ਵਿਚਾਰਾਂ ਵਾਲੇ, ਧਾਰਮਿਕ ਖਿਆਲਾਂ ਵਾਲੇ, ਧਰਮ ਦਾ ਪ੍ਰਚਾਰ ਕਰਨ ਵਾਲੇ, ਸਿੱਖ ਯੋਧੇ ਵਰਗੇ ਜਿਹੜੇ ਉਹਨਾਂ ਦੇ ਜਿਹੜੇ ਸੋਚ ਹੋਵੇ, ਉਹਨਾਂ ਨੂੰ ਅਸੀਂ ਉੱਥੇ ਭੇਜੀਏ।
ਚੁਣ ਰਹੇ ਆ।
ਪਰ ਅਨਫੋਰਚੂਨੇਟਲੀ ਬਦਕਿਸਮਤੀ ਸਾਡੀ ਇਹ ਹੈਗੀ ਹੈ ਵੀ ਸਾਡੀ ਜਿਹੜੀ ਸਿੱਖ ਸੰਗਤ ਹੈ ਹਾਲੇ ਉਹ ਵੀ ਅੰਡਰਸਟੈਂਡ ਨਹੀਂ ਕਰ ਸਕਦੀ। ਮਾਨ ਸਾਹਿਬ ਨੇ ਵੀ SGPC ਦੇ ਵਿੱਚ ਬੰਦੇ ਖੜੇ ਕੀਤੇ ਹੈਗੇ ਆ, ਕਿਸੇ ਨੇ ਠੀਕ ਹੈ 6 ਲੱਖ ਵੋਟਾਂ ਉਹਨਾਂ ਨੂੰ ਮਿਲੀਆਂ ਹੈਗੀਆਂ, ਪਰ ਕੋਈ ਵੀ ਬੰਦਾ ਉਹਨਾਂ ਦਾ ਜਿਹੜੀ ਹੈਗੀ ਆ ਜਿਹੜੀ ਅਸੀਂ ਉੱਥੇ ਕੁਛ ਕਰ ਨਹੀਂ ਸਕੇ ਹੈਗੇ।
ਸੀਟ ਜੀ ਜੀ।
ਹੁਣ ਜੇ ਤਾਂ ਅਸੀਂ ਵਾਕਿਆ ਹੀ ਸਿੱਖ ਧਰਮ ਦੀ ਕੋਈ ਚੜ੍ਹਦੀ ਕਲਾ ਲਿਜਾਣੀ ਹੈਗੀ ਆ, ਹੁਣ ਪੰਜਾਬ ਦੀਆਂ ਚੋਣਾਂ ਹੈਗੀਆਂ, ਵਿਧਾਨ ਸਭਾ ਦੀਆਂ ਚੋਣਾਂ ਹੈਗੀਆਂ, ਦੌਰ ਚੱਲ ਰਿਹਾ ਹੈਗਾ, ਉੱਥੇ ਮਾਨ ਸਾਹਿਬ ਨੇ ਇੱਕੋ ਇੱਕ ਜਿਹੜੀ ਪੰਥਕ ਜਥੇਬੰਦੀਆਂ ਵਿੱਚੋਂ ਜਾਂ ਪੰਥਕ ਖਿਆਲਾਂ ਦੇ ਜਿਹੜੇ ਇੱਕ ਜਥੇਬੰਦੀ ਹੈਗੀ ਜਾਂ ਧਰਮ ਪਾਰਟੀ ਹੈਗੀ, ਪੋਲੀਟੀਕਲ ਪਾਰਟੀ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈਗੀ ਆ, ਜਿਹੜੀ ਖਾਲਿਸਤਾਨ ਦੇ ਇਸ਼ੂ ਦੇ ਉੱਤੇ ਇਹ ਆਪਣੀ ਇਹ ਚੋਣ ਲੜ ਰਹੀ ਹੈਗੀ ਆ।
ਹੂੰ ਹੂੰ
ਅਸੀਂ ਇਹ ਸੋਚਦੇ ਹੈਗੇ ਆ ਵੀ ਜੇ ਪੰਜਾਬ ਦੇ ਸਿੱਖ, ਅੱਵਲ ਤਾਂ ਸਾਰੇ ਪੰਜਾਬੀ, ਕਿਉਂਕਿ ਉੱਥੇ ਸਾਰਿਆਂ ਦਾ ਸਾਡਾ ਜਿਹੜਾ ਹੈਗਾ ਗਰਜ ਜਿਹੜੀ ਹੈਗੀ ਆ ਉਹ ਪੰਜਾਬ ਨਾਲ ਜੁੜੀ ਹੋਈ ਹੈ, ਚਾਹੇ ਸਿੱਖ ਆ ਚਾਹੇ ਅਸੀਂ ਨੌਨ ਸਿੱਖ ਆ।
ਹੂੰ ਹੂੰ ਠੀਕ ਹੈ, ਤਾਂ ਉਹਨਾਂ ਨੂੰ
ਜੇ ਅਸੀਂ ਪੰਜਾਬ ਦਾ ਜਿਹੜਾ ਸਿਸਟਮ ਵਧੀਆ ਕਰਨਾ ਚਾਹੁੰਦੇ ਆ, ਕਰਪਸ਼ਨ ਤੋਂ ਰਹਿਤ ਹੋਵੇ, ਉੱਥੇ ਧਰਮ ਦਾ ਪ੍ਰਚਾਰ ਹੋਵੇ, ਧਰਮ ਕੋਈ ਵੀ ਹੋਵੇ ਭਾਵੇਂ ਸਹੀ ਧਰਮ ਦਾ ਪ੍ਰਚਾਰ ਹੋਵੇ, ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੰਦੇ ਜਿੱਤਣੇ ਚਾਹੀਦੇ ਹੈਗੇ ਆ।
ਹੂੰ ਹੂੰ ਹੂੰ
ਜਦ ਤੱਕ ਅਸੀਂ ਸਿਆਸਤ ਦੇ ਜਿਹੜੀ ਹੈਗੀ ਪੰਜਾਬ ਦੀ ਰਾਜਨੀਤੀ ਆ ਉਹਦੇ ਉੱਤੇ ਕਬਜ਼ਾ ਨਹੀਂ ਕਰ ਸਕਦੇ, ਉਦ ਤੱਕ ਸਾਡਾ ਜਿਹੜਾ ਧਰਮ ਵੀ ਮਹਿਫੂਜ਼ ਨਹੀਂ ਹੋਣਾ ਹੈਗਾ।
ਹੂੰ ਠੀਕ ਹੈ, ਆਪਾਂ ਕਾਲ ਲੈ ਲਈਏ। ਹੈਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਜੀ ਫਤਿਹ। ਭਾਈ ਸਾਹਿਬ, ਸ਼ੁਭ ਨਾਮ ਤੇ ਕਿੱਥੋਂ ਬੋਲ ਰਹੇ ਹੋ?
ਅਸੀਂ ਜੀ ਵੈਸਟਬਰੂਮ ਤੋਂ ਬੋਲ ਰਹੇ ਹਾਂ ਜੀ, ਦਾਸ ਗਗਨਦੀਪ Singh.
ਹਾਂਜੀ ਭਾਈ ਸਾਹਿਬ ਜੀ, ਧੰਨਵਾਦ ਤੁਹਾਡਾ, ਕੀ ਕਹਿਣਾ ਚਾਹੋਗੇ
ਹਾਂਜੀ, ਇਹ ਜਿਹੜੀ ਖਬਰ ਹੈ ਜੀ ਬੜੀ ਦਰਦਨਾਕ ਹੈ ਜੀ।
ਜੀ?
ਤੇ ਇਹ ਜਿਹੜੇ ਜਿੰਨੇ ਵੀ ਦੋਸ਼ੀ ਹੈ ਇਹਨਾਂ ਨੂੰ ਪੂਰੀ ਪੂਰੀ ਜਿੱਦਾਂ ਸਿੱਖ ਕੌਮ ਵੱਲੋਂ ਚਾਹੇ ਗੁਰੂ ਨੂੰ ਮੁੱਖ ਰੱਖਦੇ ਹੋਏ ਜਿੱਦਾਂ ਸਜ਼ਾ ਦੇਣੀ।